ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਭੈਣ ਲਈ ਕੁਝ ਕੁ ਸਵਾਲ ਹੋਰ ਲੈ ਕੇ ਆਏ ਆ ਤੇ ਜੋ ਵੀ ਤੁਹਾਡੇ ਸਾਰੇ ਸਵਾਲ ਸੀਗੇ ਉਹਨਾਂ ਦੇ ਵੀ ਜਵਾਬ ਦੇਵਾਂਗੇ ਅੱਜ। ਤੇ ਆਜੋ ਆਪਾਂ ਗੱਲ ਕਰਦੇ ਆਂ। ਆਜੋ ਕਰ ਦੂਸ। ਭੈਣ ਅੱਜ ਦਿਖਦੀ ਨਹੀਂ ਮੈਨੂੰ ਪਸ਼ੂਆਂ 'ਚ, ਉਹ ਬੈਠੀ ਆ ਇੱਧਰ। ਹੋਰ ਭੈਣੇ ਕਿਵੇਂ ਆ?
ਠੀਕ ਹੈ ਬਾਬਾ, ਮੈਨੂੰ ਬੁਖਾਰ ਹੋਇਆ ਪਿਆ।
ਅੱਛਾ ਠੀਕ ਆ। ਕੀ ਕਰ ਰਹੀ ਸੀ ਇੱਥੇ ਬੈਠੀ?
ਮੈਂ ਕਮੈਂਟ ਪੜ੍ਹੀ ਜਾਂਦੀ ਸੀ। ਅੱਜ ਤਾਂ ਮੈਂ ਸੰਨੀ ਮਰਦੀ ਜਿਉਂਦੀ ਤੇ ਕਰਾਈ ਆ ਮੈਂ ਤਾਂ।
ਕਿਵੇਂ ਲੱਗ ਰਿਹਾ ਕਮੈਂਟ? ਠੀਕ ਹੈ, ਕਮੈਂਟ ਕਿਵੇਂ ਲੱਗ?
ਫਿਰ ਮੈਂ ਅੱਜ ਤੈਨੂੰ ਪਤਾ ਫਿਰ ਸਰਦਾ ਨਹੀਂ ਹੈਗਾ ਹਨਾ, ਧਾਰਾਂ ਧੁਰਾਂ ਦਾ ਔਖਾ ਹੋ ਜਾਂਦਾ।
ਹੂੰ।
ਫਿਰ ਮੰਮੀ ਸੱਦਿਆ ਅੱਜ ਪਿੰਡ ਵਾਲੀ, ਉਹ ਵਿਚਾਰੀ ਉਹ ਲੱਗੀ ਅੱਜ ਕੰਮ ਕਰਨ ਨਾਲ।
ਅੱਛਾ ਠੀਕ ਆ,
ਮੱਝਾਂ ਦਾ ਪਾਣੀ ਪੂਣੀ ਪਈ ਜਾਂਦੀ ਆ, ਥੱਲੋਂ ਥਾਂ ਧੋਈ ਜਾਂਦੀ ਆ।
ਠੀਕ ਆ। ਨਾ ਕਮੈਂਟ ਪੜ੍ਹ ਕੇ ਖੁਸ਼ੀ ਮਿਲ ਰਹੀ ਹੈ?
ਬਾਹਲੀ ਖੁਸ਼ੀ ਮਿਲਦੀ ਆ, ਬਾਹਲੀ।
ਐ ਜੀ ਕਰਦਾ ਵੀ ਕਮੈਂਟ ਪੜ੍ਹੀ ਜਾਂ ਹੋਰ ਆਈ ਨਾ ਕਮੈਂਟ ਪੜ੍ਹੀ।
ਮੈਨੂੰ ਪਿੰਦਰੇ ਹੀ ਕਹਿਣ ਲੱਗਾ ਤੂੰ ਕਮਲੀ ਹੋ ਗਈ, ਕਹਿੰਦਾ ਆਥਰੇ ਵੀ ਜਦੋਂ ਦੇਖ ਕਹਿੰਦਾ ਕਮੈਂਟ ਹੀ ਪੜ੍ਹੀ ਜਾਂਦੀ ਆ। ਬਈ ਮਨ ਨੂੰ ਖੁਸ਼ੀ ਤਾਂ ਮਿਲਦੀ ਆ ਨਾ।
ਹਾਂ ਨਹੀਂ, ਹੌਸਲਾ ਵੀ ਮਿਲਦਾ।
ਹਾਂ, ਕੋਈ ਤਾਂ ਲਿਖਦਾ ਕਮਲੀਏ ਭੈਣੇ। ਹਾਂ, ਇੱਕ ਵੀਰ ਦਾ ਮੱਤੀ ਤੋਂ ਹਨਾ ਕਮੈਂਟ ਆਇਆਗਾ, ਕਹਿੰਦਾ ਵੀ ਮੇਰਾ ਪਿੰਡ ਮੱਤੀ ਹੈ ਭੈਣੇ, ਅਸੀਂ ਤੇਰੀਆਂ ਸਾਰੀਆਂ ਵੀਡੀਓ ਦੇਖਦੇ ਹਾਂ।
ਹਾਂ। ਅੱਛਾ।
ਜਦੋਂ ਕਹਿੰਦਾ ਤੇਰੇ ਪਿੰਡ ਦਾ ਪਤਾ ਲੱਗਿਆ, ਪਹਿਲਾਂ ਵੀਡੀਓ 'ਚ ਕਿਸੇ 'ਚ ਪਿੰਡ ਨਹੀਂ ਨਾ ਬੋਲਿਆ ਸੀ, ਤੇ ਕਹਿੰਦਾ ਮੇਰੀ ਮੈਡਮ ਬਹੁਤ ਖੁਸ਼ ਹੋਈ।
ਹਾਂ ਠੀਕ ਹੈ, ਮੈਨੂੰ ਲੱਗਦਾ ਨੇੜੇ ਤੇੜੇ ਦੀ
ਤੇ ਮੈਨੂੰ ਐ ਲੱਗਦਾ ਵੀ ਮੇਰੇ ਗੁਆਂਢੀ ਪਿੰਡ ਦੀ ਹੋਊ ਭੈਣ, ਤਾਂ ਖੁਸ਼ ਹੋਈ ਹੋਊਗੀ। ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਖੁਸ਼ੀ ਕਿਸ ਗੱਲ ਦੀ ਹੋਈ ਹੈ ਨਾ।
ਠੀਕ ਹੈ। ਹਾਂ, ਤੇ ਕੀ ਇਹ ਮਤਲਬ ਕੀ ਪੁੱਛ ਰਹੇ ਆ ਵੀ ਹੋਰ?
ਉਹ ਐ ਪੁੱਛਦੇ ਸੀ ਵੀ ਸਾਡੀਆਂ ਮੱਝਾਂ ਨਾ ਵਾਰ-ਵਾਰ ਰਿਪੀਟ ਹੋ ਰਹੀਆਂ ਨੇ, ਵੀ ਰਹਿੰਦੀਆਂ ਨਹੀਂ, ਦੁੱਧ ਨਹੀਂ ਰਲਦੀਆਂ।
ਠੀਕ ਹੈ।
ਵੀਰੇ ਜਿਹੜਾ ਅਸੀਂ ਤਰੀਕਾ ਵਾਰ ਉਹੀ ਦੱਸ ਸਕਦੇ ਆਪਾਂ ਤਾਂ ਹਨਾ, ਕਿਉਂ ਦੂਜੇ ਵੀਰੇ ਆਪਾਂ ਐਵੇਂ ਕਹੀਏ ਵਾਲਾ ਕਿਸੇ ਹੋਰ Dairyfarm ਵਾਲਾ ਕੋਈ ਵੀ ਵੀਡੀਓ ਦੇਖਦਾ ਫਿਰ ਵਾਲਾ ਕਹਿੰਦਾ ਵੀ ਗੱਪ ਮਾਰਦੇ ਨੇ।
ਹਾਂ, ਗੱਪ ਮਾਰਦੇ ਆ।
ਅਸੀਂ ਤਾਂ ਵੀਰੇ ਐਂ ਕਰਦੇ ਹੁੰਦੇ ਆ, ਇੱਕ ਤਾਂ ਚਿੱਟੀ ਫਟਕੜੀ ਹੁੰਦੀ ਹੈ ਨਾ, ਇੱਕ ਲਾਲ ਫਟਕੜੀ ਹੁੰਦੀ ਹੈਗੀ, ਤੇ 3 ਕਿੱਲੋ ਦਹੀਂ ਲੈ ਕੇ ਉਹ 3 ਦਿਨਾਂ 'ਚ ਆਪਾਂ ਦੇਣੀ ਆ।
ਹੂੰ। ਠੀਕ ਹੈ।
ਮੰਨ ਕੇ ਚੱਲੋ 50 ਕੁ ਗ੍ਰਾਮ ਫਟਕੜੀ ਲੈ ਕੇ ਉਹਨੂੰ ਜਿਵੇਂ 1 ਕਿੱਲੋ ਦਹੀਂ ਹੋ ਗਈ ਡੰਗ ਦੇ, ਉਹਦੇ ਵਿੱਚ ਪਾ ਕੇ ਮੱਝ ਨੂੰ ਉਹ ਖਵਾ ਦਿਓ, ਕਿਉਂ ਦਹੀਂ ਵੀ ਠੰਡੀ ਹੁੰਦੀ ਆ ਤੇ ਫਟਕੜੀ ਵੀ ਸਹੀ ਆ ਪਸ਼ੂਆਂ ਲਈ।
ਠੀਕ ਹੈ। ਠੀਕ ਹੈ। ਫਟਕੜੀ ਵੀ। ਠੀਕ ਹੈ।
ਉਹ ਦੋ ਵੀਰੇ ਵੀ ਅਸੀਂ ਤਾਂ ਇਹ ਤਜਰਬਾ ਕਰਦੇ ਹਾਂ, ਬਾਕੀ ਤੁਸੀਂ ਦੇਖ ਲਿਓ ਇਹ ਗੱਲ ਕਰਕੇ ਸਾਡੀ, ਜਿਵੇਂ ਅਸੀਂ ਵਰਤਦੇ ਹਾਂ ਜਿਹੜੀ ਚੀਜ਼।
ਹੂੰ ਹੂੰ। ਆਪਾਂ ਨੂੰ ਇਹਦਾ ਫਾਇਦਾ ਹੈ ਹੋਇਆ ਸੀਗਾ ਵੀ?
ਹਾਂ ਵੀਰੇ, ਹੋਇਆ ਹੋਇਆ ਕਮਲ ਹੋਇਆ ਆਪਾਂ ਨੂੰ, ਤਾਂ ਹੀ ਮੈਂ ਦੱਸਿਆ ਜਿਹੜੀ ਚੀਜ਼ ਆਪਾਂ ਨੂੰ ਪਤਾ ਹੀ ਨਹੀਂ ਹੈ ਨਾ, ਆਪਾਂ ਨੂੰ ਦੱਸਣ ਦਾ ਵੀ ਨਹੀਂ ਪਤਾ, ਫਾਇਦਾ ਨਹੀਂ ਹੈਗਾ
ਠੀਕ ਹੈ। ਹਾਂ, ਜਿਹਦਾ ਚਲੋ ਆਪਾਂ ਐਕਸਪੈਰੀਮੈਂਟ ਕਰਿਆ ਹੈਗਾ, ਜਿਹੜੀ ਚੀਜ਼ ਆਪਾਂ ਕੀਤੀ ਆ ਹਨਾ, ਚਲੋ ਉਹ ਤਾਂ ਆਪਾਂ ਦੱਸ ਸਕਦੇ ਹਾਂ।
ਨਾ, ਆਪਾਂ ਦੱਸਦੇ ਨਹੀਂ, ਝੂਠ ਬੋਲਣ ਦਾ ਕੀ ਫਾਇਦਾ ਹੈਗਾ।
ਹਾਂ ਨਹੀਂ ਸਹੀ ਗੱਲ ਆ।
ਜਿਹੜੀ ਚੀਜ਼ ਆਪਾਂ ਕੀਤੀ ਹੈ ਮੈਂ ਤਾਂ ਉਹੀ ਦੱਸੂਗੀ।
ਇੱਕ ਕਮੈਂਟ ਮੈਂ ਪੜਿਆ ਸੀ ਕਿਸੇ ਆਰਮੀ ਵੀਰ ਦਾ, ਤੂੰ ਵੀ ਹੁਣ ਦੇਖ ਰਹੀ ਹੋਏਗੀ ਉਹਨੂੰ।
ਦੇਖਿਆ ਮੈਂ, ਹਾਂ।
ਕੀ ਲਿਖਿਆ ਸੀ ਉਹਨਾਂ ਨੇ ਵੀ ਮੈਂ ਰਿਟਾਇਰ ਹੋ ਕੇ ਬਰੀਡ ਤਿਆਰ ਕਰਨੀ ਆ ਨਾ।
ਲੱਕੀ ਸਿੱਧੂ ਵੀਰੇ ਦਾ ਨਾਂ ਗਾ, ਤੇ ਉਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕੀਤਾ ਗਾ।
ਹੂੰ
ਉਹ ਕਹਿੰਦਾ ਵੀ ਮੈਂ ਬਰੀਡ ਤੇ ਕੰਮ ਕਰਨਾ ਭੈਣੇ, ਵੀ ਮੈਨੂੰ ਨਾ ਵਧੀਆ ਦੁੱਧ ਵਾਲੀ ਮੱਝ ਦਿਓ।
ਹੂੰ। ਅੱਛਾ ਠੀਕ ਹੈ।
ਵੀਰੇ ਮੰਨ ਲਓ ਪਹਿਲਾਂ ਤਾਂ ਤੁਹਾਡਾ ਧੰਨਵਾਦ ਹਨਾ, ਤੁਸੀਂ ਸਾਡੀ ਵੀਡੀਓ ਦੇਖ ਕੇ ਤੁਹਾਨੂੰ ਵੀ ਐਂ ਹੁੰਦਾ ਵੀ ਅਸੀਂ ਮੱਝਾਂ ਦਾ ਕੰਮ ਕਰੀਏ ਨਾ। ਵੀਰੇ ਕਿੱਤਾ ਇਹ ਮਾੜਾ ਨਹੀਂ ਹੈਗਾ, ਤੇ ਬਾਕੀ ਜੇ ਆਪਾਂ ਦਿਲੋਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਆਪਾਂ ਨੂੰ ਭੁੱਖਾ ਨਹੀਂ ਮਰਨ ਦਿੰਦੀਆਂ।
ਮਾੜਾ ਨਹੀਂ ਹੈਗਾ। ਹੂੰ।
ਤੇ ਵੀ ਬਹੁਤ ਵਧੀਆ ਵੀਰੇ, ਕਾਰੋਬਾਰ ਬਹੁਤ ਵਧੀਆ ਹੈਗਾ।
ਵਧੀਆ ਗਾ।
ਦੂਜੀ ਗੱਲ ਵੀਰੇ, ਸਾਡਾ ਵਪਾਰ ਦਾ ਕੰਮ ਨਹੀਂ ਹੈਗਾ ਨਾ, ਤੇ ਵੀ ਚਲੋ ਤੁਹਾਡਾ ਹੁਕਮ ਸਾਡੇ ਸਿਰ ਮੱਥੇ, ਤੁਹਾਨੂੰ ਅਸੀਂ ਮੱਝ ਜ਼ਰੂਰ ਵਧੀਆ ਲੈ ਕੇ ਦੇਵਾਂਗੇ।
ਹੂੰ।
ਜੋ ਤੁਸੀਂ ਆਏ ਤਾਂ ਸਾਡੇ ਨਾਲ ਕੰਟੈਕਟ ਕਰ ਲਿਓ।
ਸਹੀ ਗੱਲ ਆ।
ਪਰ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਹਾਂ, ਚਲੋ ਇਹ ਵੀਰ ਵਿਚਾਰਾ ਕਿਤੋਂ ਵੀ ਕੋਈ ਵੀ ਮੱਝ ਲਵੇ, ਕਿਤੋਂ ਵੀ ਮੱਝਾਂ ਲਵੇ, ਬਰੀਡ ਤੇ ਇਹਨੇ ਕੰਮ ਕਰਨਾ ਹਨਾ, ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਹਨਾ ਇਹ ਕੁਛ ਬਚਾਉਣਾ ਚਾਹੁੰਦੇ ਨੇ, ਠੀਕ ਆ।
ਹਾਂ, ਬਚਾਉਣਾ ਚਾਹੁੰਦੇ ਨੇ।
ਤੇ ਕਿਉਂਕਿ ਰੱਬੀ ਰੂਹਾਂ ਨੇ ਵੀ ਹਨਾ, ਜਿਹੜੇ ਆਪਣੇ ਪੰਜਾਬ ਲਈ ਕੁਛ ਬਚਾਉਣਾ ਚਾਹੁੰਦੇ ਨੇ, ਕਿੱਤੇ ਨੂੰ ਸਾਂਭ ਕੇ ਰੱਖਣਾ ਚਾਹੁੰਦੇ ਨੇ।
ਬਚਾ ਬਾਕੀ ਹੁਣ ਨਹੀਂ, ਅੱਜ ਕੱਲ੍ਹ ਤਾਂ ਲੋਕ ਸਾਰੇ ਬਾਹਰ ਹੀ ਜਾ ਰਹੇ ਆ ਹਨਾ। ਜੇ ਇੱਧਰ ਕੋਈ ਰਹਿ ਕੇ ਇਹ ਚੀਜ਼ਾਂ ਕਰਨ ਲੱਗ ਜੇ, ਮੈਂ ਕਹਿਣਾ ਪੰਜਾਬ ਵਰਗੀ, ਹਾਂ, ਬਾਕੀ ਪੰਜਾਬ ਵਰਗੀ ਰੀਸ ਨਹੀਂ ਹੈਗੀ ਕਿਤੇ।
ਬਾਹਰ ਜਾ ਰਹੇ ਨੇ, ਪੰਜਾਬ ਬਚ ਜੂਗਾ, ਆਪਣਾ ਪੰਜਾਬ ਬਚ ਜੂਗਾ, ਆਪਣੇ ਬੱਚੇ ਬਚ ਜਾਣਗੇ, ਆਪਣੇ ਬੱਚੇ ਆਪਣੀਆਂ ਮਾਵਾਂ ਕੋਲ ਰਹਿਣਗੇ ਨਾ।
ਹੂੰ
ਆਪਣਾ ਬੱਚਾ ਪਾਲ ਕੇ ਬਾਹਰ ਭੇਜਣਾ ਬਹੁਤ ਔਖਾ ਗਾ, ਬਹੁਤ ਹੀ ਔਖਾ ਗਾ।
ਹੂੰ ਹੂੰ
ਬਾਕੀ ਦੂਜੀ ਗੱਲ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਚਲੋ ਕੋਈ ਵੀ ਡੈਰੀ ਫਾਰਮ ਵਾਲਾ ਬੰਦਾ ਨਾ ਮੈਸਾਂ ਲਿਆ ਕੇ ਸੇਲ ਕਰਦਾ ਗਾ, ਵੀਰ ਬਣ ਕੇ ਨਾ ਰੇਟ ਦੇਖ ਕੇ ਲਾਇਆ ਕਰੋ।
ਹੂੰ ਹੂੰ
ਜੇ ਕਿਸੇ ਨੇ ਨਵਾਂ ਕਿੱਤਾ ਸ਼ੁਰੂ ਕਰਨਾ ਤਾਂ ਉਹਨੂੰ ਇਹ ਨਾ ਹੋਵੇ, ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਤੁਸੀਂ ਮਿਹਨਤ ਕਰਦੇ ਹੋ, ਦੇਖ ਕੇ ਚਲੋ ਵੀ ਅਗਲੇ ਨੂੰ ਨਾ ਬਜਟ ਦੇ ਨਾਲ ਵੀ ਜਿਵੇਂ ਉਹਦੇ ਹਿਸਾਬ 'ਚ ਹੋਵੇ।
ਹੂੰ ਹੂੰ ਹੂੰ।
ਤੇ ਆਪਾਂ ਜੇ ਪਹਿਲੀ ਵਿਚਾਰੇ ਨੂੰ ਪਹਿਲੀ ਮੱਝ ਲੈਤੀ, ਆਪਾਂ 1.5-2 ਲੱਖ ਰੇਟ ਦੱਸਤਾ ਤੇ ਉਹਨੇ ਵਿਚਾਰੇ ਉਹਨੂੰ ਫਿਰ ਬਚੂਗੀ ਹੈ ਨਾ।
ਠੀਕ ਹੈ। ਹੂੰ। ਬਚੂਗੀ।
ਵੀ ਹਿਸਾਬ ਹਿਸਾਬ ਨਾਲ ਵੀਰ ਬਣ ਕੇ ਵੀ ਮੱਝਾਂ ਨੂੰ ਸੇਲ ਕਰਿਆ ਕਰੋ, ਤੇ ਵੀ ਇੰਨਾ ਵੀ ਨਾ ਲੁੱਟੋ।
ਹਾਂ, ਸਹੀ ਗੱਲ ਆ।
ਜੇ ਆਪਣਾ ਨਾਂ ਚੱਲ ਗਿਆ ਜਾਂ ਵੀਡੀਓ ਆਪਣੀ ਚੱਲਣ ਲੱਗ ਗਈਆਂ, ਵੀ ਆਪਾਂ 20,000 ਦੀ ਚੀਜ਼ ਲੈ ਕੇ ਕਹਤਾ ਬਈ ਇਹ 40,000 ਦੀ ਆ।
ਹੂੰ। 40,000।
ਵੀਰ ਬਣ ਕੇ ਵੀ ਨਵਾਂ ਕਿੱਤਾ ਜੋ ਵੀ ਵਿਚਾਰਾ ਕੋਈ ਵੀ ਕਰਦਾ ਗਾ, ਵੀ ਉਹਨੂੰ ਸਹੀ ਸਲਾਹ ਦਿਓ, ਸਹੀ ਰੇਟ ਦੱਸੋ।
ਹੂੰ। ਬਾਕੀ ਹਜੇ ਤਾਂ ਰੇਟ ਹੁਣ ਗਰਮੀਆਂ ਕਰਕੇ ਥੋੜੇ ਜਿਹੇ ਵਧਣਗੇ, ਤੇਜ਼ ਹੋਣਗੇ।
ਹੁਣ ਥੋੜ੍ਹੇ ਤੇਜ਼ ਨੇ ਰੇਟ, ਥੋੜ੍ਹੇ ਜਿਹੇ ਤੇਜ਼ ਨੇ। ਤੇ ਇੱਕ ਸਾਨੂੰ ਵੀਰ ਦਾ ਨਾ ਕੈਨੇਡਾ ਚੋਂ ਕੱਲ੍ਹ ਫੋਨ ਆਇਆ ਸੀਗਾ, ਉਹ ਕਹਿੰਦਾ ਭੈਣੇ ਵੀ ਤੁਸੀਂ ਮੱਝਾਂ 'ਤੇ ਕੰਮ ਕਰ ਰਹੇ ਹੋ, ਤੁਸੀਂ ਜਰਸੀ ਗਾਵਾਂ ਵੀ ਰੱਖੋ।
ਹੂੰ। ਹਾਂ।
ਜਿਹੜੇ ਵੀ ਵੀਰਾਂ ਨੇ ਜਰਸੀ ਗਾਵਾਂ ਰੱਖੀਆਂ ਹੋਈਆਂ ਨੇ ਨਾ ਵੀ, ਕਿਉਂਕਿ ਸਾਡੇ ਕੋਲੇ ਤਾਂ ਗਾਈ ਉਹ ਅਮਰੀਕਨ ਗਾਈ ਹੈਗੀ, ਜਰਸੀ ਨਹੀਂ ਹੈਗੀਆਂ, ਵੀ ਉਹ ਕਮੈਂਟ ਕਰਕੇ ਸਾਨੂੰ ਦੱਸਿਓ ਜ਼ਰੂਰ ਵੀ ਉਹਨਾਂ ਦਾ ਰਿਜ਼ਲਟ ਕਿਵੇਂ ਆ, ਦੁੱਧ ਵੀ ਉਹ ਕਿੰਨਾ ਕੁ ਲੰਬਾ ਸਮਾਂ ਦੁੱਧ ਦਿੰਦੀਆਂ ਨੇਗੀਆਂ, ਤੇ ਵੀ ਦੁੱਧ ਦਾ ਰਿਕਾਰਡ ਕੀ ਆ ਜਰਸੀ ਗਾਵਾਂ ਦਾ।
ਹੂੰ। ਠੀਕ ਹੈ। ਰਿਜ਼ਲਟ ਕਿਵੇਂ ਆ? ਠੀਕ ਹੈ।
ਫਿਰ ਆਪਾਂ ਉਹ ਵੀਰ ਦੀ ਸਲਾਹ ਨਾਲ ਆਪਾਂ ਜਰਸੀ ਗਾਵਾਂ ਵੀ ਪਾਵਾਂਗੇ।
ਠੀਕ ਹੈ। ਠੀਕ ਹੈ। ਵੈਸੇ ਤੈਨੂੰ ਇਹ ਬਾਈ ਜਿਹਨੇ ਮਤਲਬ ਫੋਨ ਕੀਤਾ ਰਾਤ ਹਨਾ ਕੈਨੇਡਾ ਤੋਂ ਬਾਈ ਨੇ, ਮਤਲਬ ਤੈਨੂੰ ਇਹਨਾਂ ਦੀ ਰਾਏ ਕਿਵੇਂ ਲੱਗੀ?
ਹੁਣ ਆਪਾਂ ਦੱਸ ਹਾਂ, ਮੈਨੂੰ ਉਹਨਾਂ ਦੀ ਸਲਾਹ ਬਹੁਤ ਵਧੀਆ ਲੱਗੀ। ਉਹ ਕਹਿੰਦੇ ਵੀਰੇ ਵੀ ਸਾਰੇ ਘਾਟੇ ਵਾਧੇ ਗਾਵਾਂ ਪੂਰੇ ਕਰ ਦਿੰਦੀਆਂ ਨੇਗੀਆਂ। ਉਹ ਕਹਿੰਦੇ ਤੁਸੀਂ ਤਾਂ ਬਹੁਤ ਪਿੱਛੇ ਫਿਰ ਰਹੇ ਹੋ, ਵੀ ਉਹ ਪਿੱਛੇ ਕਿਉਂ?
ਹਾਂ ਵੀ।
ਉਹ ਕਹਿੰਦੇ ਵੀ ਤੁਹਾਡਾ ਦੁੱਧ ਦਾ ਰੇਟ ਬਹੁਤ ਘੱਟ ਹੈਗਾ।
ਨਹੀਂ, ਇਹ ਸਹੀ ਗੱਲ ਆ, ਉਹਨਾਂ ਦੀ ਰੇਟ ਘੱਟ ਹੈਗਾ।
ਨਹੀਂ, ਉਹਨਾਂ ਨੇ ਸਲਾਹ ਬਹੁਤ ਵਧੀਆ ਦਿੱਤੀ। ਇੱਕ ਉਹਨਾਂ ਨੇ ਹੋਰ ਦੱਸਿਆ ਸੀਗਾ, ਕਹਿੰਦੇ ਵੀ ਵੀਰੇ ਤੁਸੀਂ ਨਾ ਇੱਥੇ ਲੁਧਿਆਣੇ ਕਹਿੰਦੇ ਕੋਈ ਮੇਲਾ ਲੱਗਣ ਜਾ ਰਿਹਾ, ਵੀ ਉੱਥੇ ਡਾਕਟਰ ਵੀ ਆਉਣਗੇ, ਤੇ ਜਿਵੇਂ ਆਪਾਂ ਸਲਾਹਕਾਰ ਮੰਨ ਲਈਏ ਵੀ ਉੱਥੇ ਸਲਾਹ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਉੱਥੇ ਹੋਣਗੀਆਂ ਨਾ, ਵੀ ਦਵਾਈਆਂ ਬਾਰੇ ਵੀ ਦੱਸਿਆ ਜਾਊ, ਸਲਾਹਕਾਰ ਸਾਰੀ ਚੀਜ਼ ਦੱਸੀ ਜਾਊਗੀ ਉੱਥੇ, ਵੀ ਤੁਹਾਨੂੰ ਨੌਲੇਜ ਮਿਲੂਗੀ ਉੱਥੇ।
ਠੀਕ ਹੈ। ਹਾਂ, ਸਹੀ ਗੱਲ ਆ। ਹਾਂ।
ਤੇ ਕਹਿੰਦੇ ਤੁਸੀਂ ਜਾਇਓ ਜ਼ਰੂਰ। ਵੀ ਜਿਹਨੂੰ ਵੀ ਇਸ ਚੀਜ਼ ਬਾਰੇ ਪਤਾ ਉਹ ਸਾਨੂੰ 21 ਬਾਈ ਦੱਸਿਆ ਸੀ, ਪਰ ਹਜੇ ਸਾਨੂੰ ਪੱਕਾ ਕਨਫਰਮ ਨਹੀਂ ਹੈਗਾ, ਤੇ ਸਾਨੂੰ ਕਮੈਂਟ ਕਰਕੇ ਵੀਰ ਵਰ ਕੇ ਜ਼ਰੂਰ ਦੱਸ ਦਿਓ ਨਾ।
ਹੂੰ ਹੂੰ।
ਕੋਈ ਵੀ ਡੈਰੀ Farmer ਸਾਡੀ ਵੀਡੀਓ ਦੇਖ ਰਿਹਾ ਹੈਗਾ ਤੇ ਉਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ ਬਾਈ ਬਣ ਕੇ ਵੀ ਇਹ ਪੱਕਾ ਹੀ 21 22 ਤਰੀਕ ਦਾ।
ਸਹੀ ਗੱਲ ਆ। ਹੂੰ। ਠੀਕ ਹੈ। ਤੇ ਇੱਕ ਮੈਂ ਨਾ ਸਵਾਲ ਪੁੱਛਣਾ ਤੈਨੂੰ, ਮਤਲਬ ਜਿਵੇਂ ਆਪਾਂ ਮੱਝਾਂ ਰੱਖਦੇ ਆ ਹਨਾ, ਬਾਕੀ ਹੋਰ ਵੀ ਰੱਖਦੇ ਨੇ, ਤੇ ਇਹਨਾਂ ਚੋਂ ਵੀ ਸਾਰਿਆਂ ਨਾਲੋਂ ਨਸਲ ਕਿਹੜੀ ਵਧੀਆ ਰਹਿੰਦੀ ਹੈ ਮੱਝਾਂ ਚੋਂ?
ਵੀ ਜਿਵੇਂ ਇੱਕ ਤਾਂ ਮੋਹਰਾ ਨਸਲ ਹੁੰਦੀ ਹੈ ਇਹਨਾਂ 'ਚ, ਨੀਲੀ ਰਾਵੀ ਹੋ ਗਈ ਮਤਲਬ।
ਮੈਨੂੰ ਤਾਂ ਜਿੱਥੋਂ ਤੱਕ ਹੈ ਨਾ, ਪਹਿਲਾਂ ਮੋਹਰਾ ਨਸਲ ਦੀਆਂ ਮੱਝਾਂ ਆਪਣੇ ਨੀਲੀ ਰਾਵੀ ਜਿਹੜੇ ਦੋ ਲਿਆਂਦੀਆਂ ਨੇ ਮੈਂ, ਇਹਨਾਂ ਦੁੱਧ ਦਾ ਰਿਕਾਰਡ ਬਹੁਤ ਵਧੀਆ ਇਹਨਾਂ ਦਾ ਵੀ।
ਹਾਂ, ਨੀਲੀ ਰਾਵੀਆਂ ਦਾ।
ਇੱਕ ਇਹ ਸੀਲ ਬਹੁਤ ਨੇ ਵਿਚਾਰੀਆਂ।
ਠੀਕ ਹੈ।
ਹਾਂ।
ਆਪਣੇ ਵੀ ਮੋਹਰਾ ਨਸਲ ਚੋਂ ਵਧੀਆ ਨੇ ਇਹ?
ਨਹੀਂ, ਆਪਾਂ ਨਸਲ ਕੋਈ ਵੀ ਨਹੀਂ ਮਾੜੀ ਕਹਿੰਦੇ। ਇਹ ਨਹੀਂ ਪਤਾ ਹੁੰਦਾ ਕਮਲ ਵੀ ਜਿਹੜੀ ਆਪਣੀ ਊਂ ਘਰੂ ਮੈਂਸ ਰੱਖੀ ਆ ਹੁਣ ਪਹਿਲਾਂ ਕਿਹੜਾ ਇਹ ਮੰਨ ਕਮਲ, ਹੁਣ ਤਾਂ ਲੋਕਾਂ ਨੂੰ ਜਿਵੇਂ ਆਹ ਸੋਸ਼ਲ ਮੀਡੀਆ ਦੇ ਯੁੱਗ ਹੋ ਗਿਆ, ਨਸਲਾਂ ਦੇ ਚੀਜ਼ਾਂ ਦਾ ਪਤਾ ਲੱਗ ਗਿਆ।
ਠੀਕ ਹੈ। ਹੂੰ ਹੂੰ
ਹੁਣ ਜਿਹੜੇ ਆਪਣੇ ਬਜ਼ੁਰਗ ਪਹਿਲਾਂ ਮੱਝਾਂ ਰੱਖਦੇ ਸੀ, ਉਹ ਇਹ ਚੀਜ਼ਾਂ ਤਾਂ ਪਹਿਲਾਂ ਹੈ ਨਹੀਂ ਸੀਗੀਆਂ।
ਠੀਕ ਹੈ। ਹੂੰ ਹੂੰ
ਠੀਕ ਆ, ਉਹ ਦੁੱਧ ਦਾ ਰਿਕਾਰਡ ਉਹਨਾਂ ਦਾ ਪਹਿਲਾਂ ਬਹੁਤ ਵਧੀਆ ਸੀ, 12-12, 13-13 ਲੀਟਰ, 14-14 ਲੀਟਰ ਮੱਝਾਂ ਦੁੱਧ ਦਿੰਦੀਆਂ ਸੀ।
ਠੀਕ ਹੈ।
ਉਹ ਸਮੇਂ 'ਚ ਪਤਾ ਕੀ ਸੀ ਕਮਲ, ਖੁਰਾਕਾਂ ਵਧੀਆ ਸੀਗੀਆਂ, ਘਰ ਦਾ ਗੁੜ ਹੁੰਦਾ ਸੀਗਾ, ਘਰ ਦੇ ਛੋਲੇ ਹੁੰਦੇ ਸੀਗੇ, ਘਰ ਦੀਆਂ ਕਣਕਾਂ।
ਹਾਂ, ਖੁਰਾਕਾਂ ਵਧੀਆ ਸੀ। ਹੂੰ ਹੂੰ
ਹੁਣ ਵੀ ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਨੇਗੀਆਂ।
ਘੱਟ ਨੇ, ਇਹ ਤਾਂ ਗੱਲ ਹੈਗੀ ਆ।
ਠੀਕ ਆ।
ਜਿਵੇਂ ਆਪਣੇ ਵੈਸੇ ਜਿਵੇਂ ਆਹ ਰੇਹੜੀ ਭਰੀ ਖੜੀ ਆ, ਵੈਸੇ ਆਪਾਂ ਗੋਹਾ ਵੀ ਚਲੋ ਆਪਾਂ ਬਾਹਰ ਲਾ ਕੇ ਆਉਣਾ, ਆਪਣੇ ਥਾਂ ਨਹੀਂ। ਜੇ ਮੈਂ ਕਹਿਣਾ ਵੀ ਆਪਣੇ ਇਹੀ ਆਪਣੇ ਗੋਬਰ ਗੈਸ ਹੋਵੇ, ਆਪਾਂ ਨੂੰ ਤਾਂ ਇਹ ਚੀਜ਼ ਦਾ ਬਹੁਤ ਬੈਨੀਫਿਟ ਹੋਵੇ ਹਨਾ।
ਬੈਨੀਫਿਟ ਇਹ ਚੀਜ਼ ਕਮਲ ਮੈਂ ਤੈਨੂੰ ਦੱਸਦੀ ਆ ਵੀ ਥਾਂ ਦੀ ਥੋੜ੍ਹੀ ਜਿਹੀ ਛੋਟ ਹੈਗੀ, ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ।
ਹੂੰ ਹਾਂ,
ਤੇ ਆਪਾਂ ਓਨੇ ਦੀਆਂ ਤਾਂ ਪਾਥੀਆਂ ਵੀ ਵੇਚ ਸਕਦੇ ਆ ਨਾ।
ਪਾਥੀਆਂ ਹੀ ਵੇਚ ਸਕਦੇ ਆ, ਸਹੀ ਗੱਲ ਆ।
ਠੀਕ ਹੈ। ਹੁਣ ਚਲੋ ਪਿੰਡਾਂ 'ਚ ਤਾਂ ਆਪਣੇ 2 ਰੁਪਏ 3 ਰੁਪਏ ਪਾਥੀ ਚੱਲਦੀ ਆ, ਸ਼ਹਿਰਾਂ ਦੇ ਵਿੱਚ 5 ਰੁਪਏ ਪਾਥੀ ਚੱਲਦੀ ਆ, 5 ਰੁਪਏ 4 ਰੁਪਏ।
ਹੂੰ ਹਾਂ, ਸ਼ਹਿਰ ਦਾ ਰੇਟ ਤਾਂ ਜ਼ਿਆਦਾ ਹੋਣਾ।
ਚਲੋ ਸੰਤੁਸ਼ਟੀ ਮੈਂ ਤਾਂ ਇਹ ਕਹਿੰਦੀ ਆ ਵੀ ਚਲੋ ਜਿਹੜਾ ਵੀ ਵਿਚਾਰਾ ਕੋਈ ਵੀ ਪਾਥੀਆਂ ਪਿੰਡਾਂ ਤੋਂ ਲੈਂਦੇ ਨੇ, 3 ਰੁਪਏ ਬਹੁਤ ਹੈ, ਪਾਥੀ ਦਾ ਰੇਟ ਬਹੁਤ ਹੈ 3 ਰੁਪਏ।
ਹਾਂ, ਠੀਕ। ਕੁਐਸਚਨ ਕੀਤਾ ਕਿਸੇ ਨੇ ਵੀ ਜੇ ਮਤਲਬ ਦੁੱਧ ਚੋਂ ਮਿਲਾਵਟ ਦੀ ਪਹਿਚਾਣ ਕਰਨੀ ਹੋਵੇ ਤਾਂ ਕਿਵੇਂ ਕਰ ਸਕਦੇ ਆ? ਵੀ ਆਪਾਂ ਤਾਂ ਦੁੱਧ 'ਚ ਰਹਿਣੇ ਆ।
ਕਮਲ ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਹੈਗਾ ਨਾ ਮਿਲਾਵਟ ਦੀ ਪਹਿਚਾਣ ਕਿਵੇਂ ਕਰ ਸਕਦੇ ਆ।
ਹਾਂ, ਠੀਕ ਹੈ।
ਆਪਾਂ ਨਾ ਮਿਲਾਵਟ ਕਦੇ ਕੀਤੀ ਆ, ਨਾ ਆਪਾਂ ਕਰਨੀ ਆ, ਨਾ ਪਤਾ ਗਾ ਇਹ ਚੀਜ਼ ਦਾ।
ਨਾ ਕਰਨੀ ਆ।
ਹੁਣ ਜਿਹੜੇ ਨਕਲੀ ਦੁੱਧ ਬਣਾ ਰਹੇ ਨੇ, ਆਪਾਂ ਨੂੰ ਕੀ ਪਤਾ ਉਹ ਕੀ ਅੱਗ ਸਵਾਹ ਪਾਈ ਜਾਂਦੇ ਨੇ ਨਾ, ਕਿਵੇਂ ਦੁੱਧ ਤਿਆਰ ਕਰੀ ਜਾਂਦੇ ਨੇ, ਆਪਾਂ ਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਹੈਗਾ।
ਕੀ ਹੈ ਸਵਾਬ। ਵੈਸੇ ਉਹਦਾ ਨੁਕਸਾਨ ਤਾਂ ਆਪਾਂ ਨੂੰ ਬਹੁਤ ਆ, ਜਿਵੇਂ ਸ਼ਹਿਰਾਂ 'ਚ ਇਹ ਚੀਜ਼ ਵਿਕ ਰਹੀ ਹੈ, ਚਲੋ ਪਿੰਡਾਂ 'ਚ ਅਗਲਾ ਘਰਾਂ 'ਚ ਦੁੱਧ ਲੈ ਜਾਂਦਾ ਹਨਾ।
ਪਿੰਡਾਂ ਦਾ ਕਮਲ ਆਪਾਂ ਨੂੰ ਇੰਨਾ ਕੁ ਤਾਂ ਪਤਾ ਲੱਗ ਜਾਂਦਾ ਦੁੱਧ ਵੀ ਪਤਲਾ ਗਾ ਨਾ, ਮਲਾਈ ਨਹੀਂ ਆਉਂਦੀ ਦੁੱਧ ਤੋਂ, ਆਪਾਂ ਤਾਂ ਇੰਨੀ ਕੁ ਪਛਾਣ ਕਰ ਸਕਦੇ ਆ।
ਹਾਂ, ਇੰਨੀ ਕੁ ਪਹਿਚਾਣ ਕਰ ਸਕਦੇ ਆ।
ਹੋਰ ਨਹੀਂ ਆਪਾਂ ਨੂੰ ਉਹ ਚੀਜ਼ ਬਾਰੇ ਨਹੀਂ ਪਤਾ ਵੀ ਉਹ ਨਕਲੀ ਦੁੱਧ ਕਿਵੇਂ ਤਿਆਰ ਕਰ ਰਹੇ ਨੇ, ਉਹ ਚੀਜ਼ ਦਾ ਨਹੀਂ ਪਤਾ।
ਵੈਸੇ ਉਹ 'ਚ ਨੁਕਸਾਨ ਤਾਂ ਵੈਸੇ ਹੁੰਦਾ ਹੀ ਆ ਬੰਦੇ ਦਾ ਜੋ ਵੀ ਪੀ ਰਿਹਾ ਗਾ।
ਕਮਲ ਮੈਂ ਤਾਂ ਇਹ ਕਹਿਣੀ ਵੀ ਉਹ ਲੋਕ ਦੇਣਾ ਕਿੱਥੇ ਦੇਣਗੇ, ਜਿਹੜਾ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਨੇ ਹਨਾ।
ਦੇਣਾ ਕਿੱਥੇ ਦੇਣਗੇ।
ਛੋਟੇ ਛੋਟੇ ਬੱਚੇ ਮੰਨ ਲਾ ਦੁੱਧ ਪੀਂਦੇ ਨੇ ਆਪਣੇ, ਮੇਰੇ ਵੀ ਬੱਚੇ ਨੇ ਹਨਾ, ਤੇ ਉਹ ਜਿਹੜੇ ਵਿਚਾਰੇ ਸ਼ਹਿਰਾਂ 'ਚ ਬੱਚੇ ਦੁੱਧ ਪੀਂਦੇ ਨੇ, ਮਾਵਾਂ ਬੱਚਿਆਂ ਨੂੰ ਫੀਡ ਕਰਾਉਂਦੀਆਂ ਨੇ, ਉਹ ਵਿਚਾਰੀਆਂ ਦੁੱਧ ਪੀ ਰਹੀਆਂ ਨੇ ਹਨਾ, ਗਰੀਬ ਵਿਚਾਰੀ ਜਨਤਾ ਦੁੱਧ ਪੀ ਰਹੀ ਹੈ, ਵੀ ਉਹ ਦੇਣਾ ਕਿੱਥੋਂ ਦੇਣਗੇ ਲੋਕ ਜਿਹੜੇ ਜ਼ਹਿਰ ਲੋਕਾਂ ਨੂੰ ਵੰਡ ਰਹੇ ਨੇ, ਕਿੱਥੋਂ ਦੇਣਾ ਦੇਣਗੇ।
ਹੂੰ ਹਾਂ, ਸਹੀ ਗੱਲ ਆ। ਹੂੰ, ਸਹੀ ਗੱਲ ਆ।
ਇੱਕ ਉਹਨਾਂ ਨੇ ਪੈਸਾ ਮੁੱਖ ਰੱਖ ਲਿਆ ਬਸ ਵੀ ਪੈਸਾ ਕਮਾਉਣਾ ਸੀ ਹਨਾ ਬਸ।
ਪੈਸਾ ਕਮਾਉਣਾ ਗਾ। ਨਹੀਂ, ਇਹ ਤਾਂ ਗੱਲ ਹੈਗੀ ਆ।
ਹਾਂ, ਆਈ ਮੇਰਾ ਪੁੱਤ ਆ ਗਿਆ।
ਗੁਰਲੀਨ, ਗੁਰਲੀਨ ਆ ਗਿਆ।
ਐ ਕਰ
ਕਿਵੇਂ ਗੁਰਲੀਨ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੀ ਧੀ ਰਾਣੀ ਵੱਲੋਂ।
ਹਾਂ, ਇਹ ਆ ਜੀ Dhaliwal Gurleen.
ਇਹਨੂੰ ਵੀ ਮੈਂ ਨਵਾਇਆ, ਇਹਨੂੰ ਵੀ ਮੈਂ ਨਵਾਇਆ ਨਹੀਂ ਹੈਗਾ ਜੀ ਵਿਚਾਰੀ ਨੂੰ।
ਅੱਛਾ,
ਬਾਏ ਕਰਦੇ ਸਾਰਿਆਂ ਨੂੰ, ਬਾਏ ਕਰਦੇ, ਕਰੀ ਬਾਏ। ਉਹਨਾਂ ਕੋਲ ਜਾਣਾ, ਉਹਨਾਂ ਕੋਲ ਜਾਣਾ, ਤੈਨੂੰ ਲੈ ਕੇ ਜਾਣਗੇ, ਉਹ ਲੈ ਕੇ ਜਾਣਗੇ। ਜਾਣਾ
ਹਾਂ ਜਾਣਾ ਹੈ। ਤੇ ਨਾ ਇੱਕ ਕਮੈਂਟ ਮਤਲਬ ਮੈਂ ਪੜ੍ਹਿਆ ਗਾ, ਇੱਕ ਮਤਲਬ ਤੂੰ ਵੀ ਸ਼ਾਇਦ ਪੜ੍ਹਿਆ ਹੋਣਾ, ਇੱਕ ਕੁੜੀ ਦਾ ਮੈਸੇਜ ਆਇਆ ਸੀਗਾ, ਉਹ 'ਚ ਉਹ ਕਹਿ ਰਹੀ ਆ ਵੀ ਮੈਂ ਮੈਸਾਂ 'ਚੋਂ ਆਪਦੇ ਸਾਰੇ ਸ਼ੌਂਕ ਪੂਰੇ ਕਰਦੀ ਆ ਹਨਾ, ਸਾਰਾ ਕੁਛ ਜਿਹੜਾ ਜੀ ਕਰਦਾ ਉਹ ਲੈ ਕੇ ਆਉਣੀ ਆ।
ਨਹੀਂ ਪੁੱਤ? ਮੇਰੀ ਗੱਲ ਸੁਣ ਇੱਕ ਮਿੰਟ।
ਮਤਲਬ ਇੱਕ ਕੁੜੀ ਹੋ ਕੇ ਮੈਸਾਂ 'ਚੋਂ ਸਾਰਾ ਕੁਛ ਕਰ ਰਹੀ ਆ ਨਾ, ਤੂੰ ਉਹਦੇ ਬਾਰੇ ਕੀ ਕਹਿਣਾ ਚਾਹੇਂਗੀ? ਚਲੋ ਤੂੰ ਵੀ ਕੰਮ ਕਰਦੀ ਆ, ਕੰਮ ਉਹ ਵੀ ਕਰਦੀ ਆ ਹਨਾ।
ਇਹ ਹੁੰਦੀ ਆ ਕਮਲ ਗੱਲ ਹਨਾ, ਜਦੋਂ ਵਿੱਚ ਹੁਣ ਮੰਨ ਕੇ ਚੱਲ ਜਿਹੜੀ ਅੱਜ ਦੀ ਪੀੜ੍ਹੀ ਜ਼ਿਆਦਾਤਰ ਹਨਾ, ਆਪਾਂ ਜੋ ਰਿਸ਼ਤਾ ਕਰਦੇ ਆਂਗੇ, ਅਗਲਾ ਕਹਿੰਦਾ ਵੀ ਸਾਡੀ ਕੁੜੀ ਗੋਹਾ ਨਹੀਂ ਸਿੱਟਦੀ।
ਹਾਂ ਹਾਂ।
ਗੋਹਾ ਉਹਨੇ ਸਿੱਟਣਾ ਕਿਹਦੇ ਲਈ ਹੈ? ਚਲੋ ਹੁਣ ਮੈਂ ਕੰਮ ਕਰ ਰਹੀ, ਮੈਂ ਕਿਸੇ ਲਈ ਥੋੜ੍ਹੀ ਕਰ ਰਹੀ ਹਾਂ, ਆਪਣੇ ਪਰਿਵਾਰ ਲਈ ਕਰ ਰਹੀ ਹਾਂ, ਆਪਣੇ ਬੱਚਿਆਂ ਲਈ ਕਰ ਰਹੀ ਹਾਂ।
ਹੂੰ
ਚਲੋ ਮੰਨ ਲਓ ਆਹ ਹੁਣ ਮੇਰੀ ਗੁੜੀ ਹੈਗੀ, ਇਹ ਸਾਲ ਦੀ ਹੋ ਗਈ ਨਾ, ਤੇ ਹੁਣ ਮੇਰਾ ਸੁਪਨਾ ਹੈਗਾ ਵੀ ਮੈਨੂੰ ਜੱਜ ਬਣਾਉਣਾ ਗਾ, ਠੀਕ ਹੈ।
ਹੂੰ ਹੂੰ। ਠੀਕ ਹੈ,
ਇੱਕ ਸੋਚ ਲੈ ਕੇ ਤਾਂ ਚੱਲਦੇ ਹਾਂ ਆਪਾਂ, ਠੀਕ ਹੈ।
ਨਹੀਂ ਚੱਲਦੇ ਆ, ਸਹੀ ਗੱਲ ਆ।
ਜੇ ਮੈਂ ਕਹੂੰਗੀ ਮੈਂ ਤਾਂ ਗੋਹਾ ਸਿੱਟਣਾ ਨਹੀਂ ਹੈਗਾ, ਮੈਂ ਵੀ 5000 ਵਾਲਾ ਸੂਟ ਪਾ ਲਿਆ, ਠੀਕ ਆ, ਆਪਾਂ ਨਹੁੰ ਵਧਾ ਲਏ, ਨਹੁੰ ਦੇਖ ਲਏ, ਆਹ ਚੀਜ਼ ਮੇਰੇ ਹੱਥ ਐ ਜੇ ਵੋ ਹਨਾ, ਫਿਰ ਨਾ ਤਾਂ ਆਪਾਂ ਸ਼ੌਂਕ ਪੂਰੇ ਕਰ ਸਕਦੇ ਹਾਂ, ਨਾ ਆਪਣੇ ਬੱਚਿਆਂ ਦੀ ਪਰਵਰਿਸ਼ ਵਧੀਆ ਕਰ ਸਕਦੇ ਹਾਂ ਹਨਾ, ਜਦੋਂ ਆਪਾਂ ਕਿਸੇ 'ਤੇ ਡਿਪੈਂਡ ਹੋਵਾਂਗੇ।
ਹੂੰ ਹੂੰ ਹੂੰ। ਸਹੀ ਗੱਲ ਆ, ਵਧੀਆ ਕਰ ਸਕਦੇ ਆ।
ਚਲੋ ਮੰਨ ਲਓ ਮੈਂ ਕੋਈ ਚੀਜ਼ ਲੈ ਕੇ ਆਉਣੀ ਆ, ਜੇ ਮੈਂ ਕਮਾਈ ਕਰੂੰਗੀ ਮੈਨੂੰ ਕੋਈ ਟੋਕਦਾ ਨਹੀਂ ਹੈਗਾ ਵੀ ਤੂੰ ਆਹ ਚੀਜ਼ ਨਹੀਂ ਲਿਆ ਸਕਦੀ।
ਟੋਕਦਾ ਨਹੀਂ, ਨਹੀਂ ਲਿਆ ਸਕਦਾ, ਨਹੀਂ ਸਹੀ।
ਫਿਰ ਵਾਲਾ ਮੈਨੂੰ ਇਹ ਕਹਿੰਦਾ ਵੀ ਤੂੰ ਕੰਮ ਦਾ ਡੱਕਾ ਇਹਨੇ ਤੋੜਨਾ ਨਹੀਂ, ਡਿਮਾਂਡਾਂ ਇਹਦੀਆਂ ਰੋਜ਼ ਦੀਆਂ ਨੇ ਹਨਾ।
ਰੋਜ਼ ਦੀਆਂ ਨੇ, ਨਹੀਂ ਹੁੰਦੀ ਹੈ, ਸਹੀ ਗੱਲ ਆ।
ਇਹ ਚੀਜ਼ ਤਾਂ ਹੁੰਦੀ ਹੈ ਨਾ। ਫਿਰ ਆਪਾਂ ਜਦੋਂ ਰਿਸ਼ਤਾ ਕਰਦੇ ਆਪਾਂ ਕਹਿੰਦੇ ਸਾਡੀ ਕੁੜੀ ਗੋਹਾ ਨਹੀਂ ਸਿੱਟਦੀ, ਸਾਡੀ ਕੁੜੀ ਨੇ ਮੱਝਾਂ ਦਾ ਕੰਮ ਨਹੀਂ ਕਰਨਾ। ਉਹ ਆਪਾਂ ਕਰਨਾ ਕਿਹਦੇ ਲਈ ਆ? ਆਪਣੇ ਪਰਿਵਾਰ ਲਈ ਕਰਨਾ ਆਪਾਂ, ਠੀਕ ਹੈ।
ਪਰਿਵਾਰ ਲਈ, ਬਾਕੀ ਆਪਦੇ ਲਈ, ਪਰਿਵਾਰ ਲਈ, ਆਪਣੇ ਲਈ ਆ।
ਉਹ ਆਪਣੇ ਲਈ ਆ, ਆਪਣੇ ਪਰਿਵਾਰ ਲਈ ਆ। ਤੇ ਆਪਣੀ ਸੋਚ ਇੰਨੀ ਕੁ ਨਾ ਰੱਖੋ ਵੀ ਹਾਂ ਵੀ ਸਾਡੀ ਕੁੜੀ ਨੇ ਕੰਮ ਨਹੀਂ ਕਰਨਾ ਹੈਗਾ, ਸਾਡੀ ਕੁੜੀ ਗੋਹੇ ਨੂੰ ਹੱਥ ਨਹੀਂ ਲਾਉਂਦੀ। ਗੁਰਲੀਨ ਇੱਧਰ ਆ, ਉਰੇ ਆ ਪੁੱਤ, ਉਰੇ
ਇਧਰ ਆਇਆ ਪੁੱਤ, ਉਰੀ ਆ ਜਾ, ਇਧਰ ਆ ਜਾ,
ਆ ਜਾ ਮੇਰਾ ਪੁੱਤ, ਉਰੇ ਆ, ਆ ਜਾ,
ਆ ਜਾ,
ਆ ਜਾ ਕਾਰਤੂਸ ਤੂੰ ਉਰੇ ਆ ਜਾ। ਆ ਦੇਖ ਲੱਗੀ ਨੇ ਕਾਰਤੂਸ ਆ ਗਿਆ ਮੇਰਾ।
ਆ ਜੀ ਸਾਡਾ ਕਾਰਤੂਸ। ਤੇ
ਇਹ ਚੀਜ਼ ਹੁੰਦੀ ਆ ਕਮਲ ਵੀ ਕਦੇ ਵੀ ਐ ਨਾ ਕਹੋ ਵੀ ਸਾਡੀ ਕੁੜੀ ਹੈ ਨਾ ਗੋਹੇ ਨੂੰ ਹੱਥ ਨਹੀਂ ਲਾਉਂਦੀ ਜਾਂ ਕੰਮ ਨਹੀਂ ਕਰੂਗੀ।
ਹੂੰ
ਜਦੋਂ ਕਹਿੰਦੇ ਵੀ ਖਾਣੇ ਨੇ ਲੇਜ ਕੁਰਕੁਰੇ ਹੈ ਨਾ, ਰਣਜੀਤ ਸਿੰਘ ਵਰਗੇ ਯੋਧੇ ਤੇ ਸੂਰਮਿਆਂ ਨੂੰ ਮਾਵਾਂ ਜਨਮ ਕਿੱਥੋਂ ਦੇਣਗੀਆਂ।
ਹੂੰ। ਸਹੀ ਗੱਲ ਆ।
ਕਮਲ ਇਹ ਚੀਜ਼ ਆ ਵੀ ਜਦੋਂ ਆਪਾਂ ਪਹਿਲੀ ਡਿਮਾਂਡਾਂ ਰੱਖਤੀਆਂ ਵੀ ਅਸੀਂ ਗੋਹਾ ਨਹੀਂ ਸਿੱਟਣਾ ਹਨਾ, ਤੇ ਫਿਰ ਜਿਹੜੇ ਮਾਂ ਬਾਪ ਹੁੰਦੇ ਨੇ, ਚਲੋ ਆਪਾਂ ਵਿਆਹ ਕੇ ਕਿਸੇ ਵੀ ਘਰੇ ਜਾਂਦੇ ਹਾਂ ਨਾ, ਫਿਰ ਉਹ ਉਹਨਾਂ ਤੋਂ ਵੀ ਵਿਚਾਰੇ ਉਹ ਬਜ਼ੁਰਗ ਹੋ ਜਾਂਦੇ ਨੇ, ਕੰਮ ਨਹੀਂ ਹੁੰਦਾ ਹਨਾ।
ਹੂੰ ਹੂੰ
ਫਿਰ ਅਗਲਾ ਕਹਿੰਦਾ ਆਪਾਂ ਮੈਸਾਂ ਨਾ ਰੱਖੋ, ਫਿਰ ਦੁੱਧ ਤਾਂ ਮੁੱਲ ਹੀ ਲਿਆਉਣਾ ਪਊਗਾ,
ਹੂੰ। ਮੈਂ ਸਹੀ ਗੱਲ ਆ।
ਠੀਕ ਆ। ਫਿਰ ਐਂ ਤਾਂ ਨਹੀਂ ਹੈਗਾ ਵੀ ਆਪਾਂ ਘਰ ਦੀ ਖੁਰਾਕ ਖਾ ਲਾਂਗੇ, ਉਹ ਚੀਜ਼ਾਂ ਤਾਂ ਫਿਰ ਖਤਮ ਹੋਈ ਜਾਂਦੀਆਂ ਨੇ, ਠੀਕ ਆ।
ਹੂੰ, ਸਹੀ ਗੱਲ ਆ, ਖਤਮ ਹੋਈ ਜਾਂਦੀਆਂ,
ਫਿਰ ਤਾਂ ਨਕਲੀ ਦੁੱਧ ਹੀ ਪੀਣਾ ਪਊਗਾ, ਜਿਹੜੀਆਂ ਮਿਲਾਵਟਾਂ ਕਰਕੇ ਦੁੱਧ ਆ ਰਿਹਾ ਉਹੀ ਡੈਰੀਆਂ 'ਚੋਂ ਆਪਾਂ ਨੂੰ ਲੈਣਾ ਪਊਗਾ।
ਲੈਣਾ ਪਊਗਾ।
ਹੂੰ।
ਸਹੀ ਗੱਲ ਆ।
ਤੇ ਗੱਲ ਉਹੀ ਹੈ ਵੀ ਜੇ ਖੁਰਾਕਾਂ ਨਹੀਂ ਖਾਵਾਂਗੇ ਤਾਂ ਕਹਿੰਦੇ ਜੇ ਖਾਣੇ ਨੇ ਲੇਜ਼ ਕੁਰਕੁਰੇ ਤਾਂ ਫਿਰ ਮਾਵਾਂ ਯੋਧਿਆਂ ਨੂੰ ਜਨਮ ਕਿੱਥੋਂ ਦੇਣਗੀਆਂ ਨਾ।
ਹੂੰ। ਨਹੀਂ, ਸਹੀ ਗੱਲ ਆ। ਵੈਸੇ ਅੱਜ ਦੇ ਟਾਈਮ 'ਚ ਤਾਂ ਦਹੀਂ ਦੁੱਧ ਤਾਂ ਖਤਮ ਹੀ ਹੁੰਦਾ ਜਾ ਰਿਹਾ।
ਤੂੰ ਅੱਜ ਕੱਲ੍ਹ ਜਵਾਕ ਦੇਖ ਲੈ ਨਾ, ਲੇਜ਼ ਕੁਰਕੁਰੇ।
ਪਹਿਲਾਂ
ਪਰ ਮੈਂ ਇੰਨੀ ਕੁ ਗੱਲ ਆ, ਮੈਂ ਆਪਣੀ ਧੀ ਨੂੰ ਜਮਾਂ ਵੀ ਦੁਕਾਨ ਵਾਲੀ ਚੀਜ਼ ਨਹੀਂ ਦਿੱਤੀ ਅੱਜ ਤੱਕ ਕਦੇ ਵੀ।
ਹੂੰ।
ਇਹਨੂੰ ਮੈਂ ਦਹੀਂ ਦੁੱਧ ਜਿੰਨੀ ਕੁ, ਇਹਦੀ ਗਲੀਟ ਜ਼ਰੂਰ ਪਤਲੀ ਆ ਤੇ ਵੀ ਹਲਕੀ ਜਿਹੀ ਇਹ, ਪਰ ਇਹਨੂੰ ਮੈਂ ਕੋਈ ਦੁਕਾਨ ਵਾਲੀ ਚੀਜ਼ ਨਹੀਂ ਖਵਾਈ ਕਦੇ ਵੀ।
ਹੂੰ। ਜਿਵੇਂ ਤੂੰ ਇੱਕ ਚੀਜ਼ ਮੰਨ ਲਾ, ਪਹਿਲਾਂ ਵਾਲੇ ਸਮਿਆਂ 'ਚ ਆਪਣੇ ਬਜ਼ੁਰਗ ਹਨਾ ਕਿੰਨਾ ਕਿੰਨਾ ਟਾਈਮ ਤੁਰੇ ਫਿਰਦੇ ਆ। ਅੱਜ ਦੇ ਟਾਈਮ 'ਚ ਕੋਈ ਵੀ ਬੱਚਾ ਲੱਤ ਦੁਖਦੀ ਆ, ਗੋਡੇ ਢੂਹੀ, ਮਤਲਬ ਮੇਰੀ ਵੀ ਦੁਖਦੀ ਆ।
ਗੋਡੇ ਹਰ ਇੱਕ ਦੇ ਦੁਖ ਰਹੇ ਨੇ ਗੋਡੇ, ਹਾਰਟ ਦੀ ਪ੍ਰੋਬਲਮ ਕਿੰਨੀ ਆ ਰਹੀ ਹੈ ਪਹਿਲਾਂ ਇਹ ਦੇਖ।
ਹਾਂ,
ਹਾਂ,
ਸਹੀ ਗੱਲ ਆ। ਪਹਿਲਾਂ ਨਹੀਂ, ਪਹਿਲਾਂ ਖਾਣੇ ਦਾਣੇ ਵੀ ਵਧੀਆ ਸੀ।
ਕੰਮ ਕਰਨਾ ਨਹੀਂ, ਕੁਰਕੁਰੇ, ਲੇਜ਼, ਬਰਗਰ, ਇਹ ਚੀਜ਼ਾਂ ਹੋ ਗਈਆਂ ਨਾ। ਆਪਾਂ ਨੂੰ ਕੀ ਪਤਾ ਉਹ ਗਲੇ ਸੜੇ ਆਲੂ ਕੀ ਕੁਛ ਪਾ ਰਹੇ ਨੇ ਉਹਨਾਂ 'ਚ, ਸੜੇ ਟਮਾਟਰ।
ਹਾਂ। ਹਾਂ,
ਘਰ ਦੀ ਖੁਰਾਕ ਤਾਂ ਕੋਈ ਜਵਾਕ ਖਾ ਹੀ ਨਹੀਂ ਰਿਹਾ, ਦੁੱਧ ਕੋਈ ਜਵਾਕ ਨਹੀਂ ਪੀਂਦਾ,
ਖਾਈ ਨਹੀਂ ਕੋਈ ਨਹੀਂ ਪੀਂਦਾ, ਨਾ ਦਹੀਂ ਕੋਈ ਖਾਂਦਾ।
ਖਾਂਦਾ ਨਹੀਂ ਦਹੀਂ, ਮਾਵਾਂ ਲਾ ਹੀ ਨਹੀਂ ਰਹੀਆਂ।
ਨਹੀਂ ਲਾ ਰਹੀਆਂ।
ਕਿਸੇ ਦੇ ਘਰੇ ਬਹੁਤ ਘੱਟ ਮੱਝਾਂ ਰੱਖੀਆਂ ਹੋਈਆਂ ਪਿੰਡਾਂ ਦੇ ਵਿੱਚ, ਬਹੁਤ ਘੱਟ।
ਹੂੰ।
ਸ਼ਹਿਰਾਂ 'ਚ ਤਾਂ ਖਤਮ ਹੈ ਕੰਮ, ਸ਼ਹਿਰਾਂ 'ਚ ਤਾਂ ਹੈ ਹੀ ਹੋਈ ਨਹੀਂ।
ਹੈ ਹੀ ਨਹੀਂ, ਉਹਦਾ ਖਤਮ ਹੀ ਆ।
ਜਿਹੜੇ ਵੱਡੇ ਸ਼ਹਿਰ ਉਹਨਾਂ 'ਚ ਪੈਕਟਾਂ 'ਚ ਦੁੱਧ ਜਾ ਰਿਹਾ। ਤੂੰ ਹਾਂ, ਪਹਿਲਾਂ ਇੱਕ ਗੱਲ ਸੁਣ ਕਮਲ ਮੇਰੀ, ਲੇਜ ਕੁਰਕੁਰੇ ਇੰਨੇ ਮਾੜੇ ਨੇ।
ਹੂੰ। ਅੱਗੇ ਲੋਕ ਦਹੀਂਆਂ ਜਮਾਉਂਦੇ ਘਰੋਂ, ਹੁਣ ਤਾਂ ਹੂੰ।
ਚੱਲ ਮੰਨ ਲਾ ਆਪਾਂ ਘਰ ਦੀ ਕੋਈ ਵੀ ਚੀਜ਼, ਕੋਈ ਵੀ ਪ੍ਰੋਡਕਟ ਆਪਾਂ ਤਿਆਰ ਕਰਦੇ ਹਾਂ, ਮੰਨ ਕੇ ਚੱਲ ਵੀ ਖੋਆ ਲਾ ਲਾ, ਦਹੀਂ, ਕੁਛ ਵੀ ਲਾ ਲਾ, ਜੇ ਆਪਾਂ 2 ਦਿਨ 3 ਦਿਨ ਰੱਖਦੇ ਹਾਂ ਵੱਧ ਟਾਈਮ, ਕਿੰਨੀ ਖੱਟੀ ਹੋ ਜਾਂਦੀ ਹੈ ਦਹੀਂ, ਹੈ ਨਾ।
ਹਾਂ। ਹਾਂ। ਕਿੰਨੀ ਖੱਟੀ ਹੋਏ, ਹਾਂ।
ਖੋਆ ਜਦੋਂ ਗਰਮੀਆਂ ਦੀ ਮਾੜੀ ਜਿਹੀ ਉਹ ਖਰਾਬ ਹੋ ਜਾਂਦਾ ਵੀ, ਐ ਨਹੀਂ ਪਤਾ ਦੁਕਾਨਾਂ ਤੇ ਮਹੀਨਾ ਪਿਆ ਰਵੇ, 2 ਮਹੀਨਾ ਪੈਕਟਾਂ ਦੇ ਵਿੱਚ ਬੰਦ, ਤੇ ਆਪਣੇ ਕੋਈ ਚੀਜ਼ ਤੂੰ ਲਿਫਾਫੇ 'ਚ ਪਾ ਕੇ ਰੱਖਦੇ, ਤੀਜੇ ਦਿਨ ਉੱਲੀ ਲੱਗ ਜੂਗੀ, ਹੈ ਨਾ।
ਬੰਦ। ਹੂੰ।
ਵੀ ਖਰਾਬ ਕਿਉਂ ਨਹੀਂ ਹੁੰਦੀਆਂ? ਕੀ ਪਤਾ ਇਹਨਾਂ ਨੂੰ ਕਿਹੜੇ ਕੈਮੀਕਲ ਲਾ ਰਹੇ ਨੇ ਉਹ, ਹੈਂ।
ਕਿਹੜੇ ਕੈਮੀਕਲ ਲਾ ਰਹੇ ਨੇ। ਨਹੀਂ, ਸਹੀ ਗੱਲ ਆ।
ਠੀਕ ਹੈ ਨਾ।
ਵੀ ਅੱਗੇ ਤਾਂ ਤੂੰ ਦੇਖ ਹਰੇਕ ਘਰ 'ਚ ਦਹੀਂ ਹੁੰਦੀ, ਲੱਸੀ ਵੀ ਹੁੰਦੀ, ਹੁਣ ਤਾਂ ਲੱਸੀ ਖਤਮ ਹੀ ਹੋ ਗਈ।
ਕਮਲ, ਮੇਰੀ ਗੱਲ ਸੁਣ, ਹੁਣ ਚਲੋ ਆਪਾਂ ਵੀ ਮੇਰਾ ਵੀ ਸ਼ੌਂਕ ਹੈਗਾ ਵੀ ਆਪਾਂ ਹੌਲੀ ਹੌਲੀ ਨਾ ਦੋ ਬਲਦਾਂ ਵਾਲੀ ਇੱਕ ਤਾਂ ਗੱਡੀ ਬਣਾਉਣੀ ਆ, ਬਲਦ ਵੀ ਆਪਾਂ ਰੱਖਾਂਗੇ ਆਪਣੇ ਘਰੇ।
ਹਾਂ। ਹੂੰ।
ਜਿਹੜੀਆਂ ਆਪਣੀ ਵਿਰਾਸਤ ਦੇ ਵਿੱਚ ਆਪਾਂ ਨੂੰ ਚੀਜ਼ਾਂ ਮਿਲੀਆਂ ਹੋਈਆਂ ਨੇ, ਆਪਾਂ ਉਹ ਸਾਰੀ ਚੀਜ਼ ਆਪਣੇ ਘਰੇ ਰੱਖਾਂਗੇ ਆਪਾਂ, ਹਰ ਇੱਕ ਚੀਜ਼ ਹੌਲੀ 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 ਹੌਲੀ, ਚਲੋ ਜਿਵੇਂ ਜਿਵੇਂ ਆਪਾਂ ਨੂੰ ਉਹ ਹੋਈ ਜਾਊਗਾ, ਆਪਾਂ ਰੱਖਾਂਗੇ ਜ਼ਰੂਰ।
ਰੱਖਾਂਗੇ। ਹੂੰ।
ਤੇ ਪਰ ਇਹ ਚੀਜ਼ਾਂ ਨੇ ਵੀ ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ ਨਾ, ਮੈਂ ਆਪਦੇ ਅੱਖੀਂ ਦੇਖਿਆ ਹੋਇਆ ਹੈਗਾ, ਮੇਰੇ ਦਾਦੇ ਹੋਰੇ ਸਵੇਰੇ 4 ਵਜੇ ਜਾਂਦੇ ਬਲਦ ਲੈ ਕੇ, ਹਨਾ।
ਹੂੰ।
ਜਦੋਂ ਸੁਹਾਗਾ ਫੇਰਦੇ ਨਾ, ਸਾਨੂੰ ਛੋਟੇ ਛੋਟੇ ਹੁੰਦੇ ਚਾਅ ਇੰਨਾ ਹੁੰਦਾ, ਅਸੀਂ ਸੁਹਾਗੇ ਤੇ ਬਹਿ ਜਾਂਦੇ।
ਹੂੰ।
ਜਿਵੇਂ ਹੁਣ ਆਪਾਂ ਕੱਦੂ ਕਰਦੇ ਆ ਨਾ, ਨਾਲ ਪਾਣੀ ਵਾਹਣ ਭਰ ਕੇ ਜਦੋਂ ਝੋਨਾ ਲਾਉਂਦੇ, ਸਾਨੂੰ ਉੱਤੇ ਬਿਠਾ ਲੈਂਦੇ, ਭਾਰ ਜਿਵੇਂ ਆਪਾਂ ਬੋਰੀਆਂ ਧਰ ਲੈਂਦੇ ਆ, ਐਂ ਬਲਦ ਦੇਖ ਲੈ, ਬਲਦਾਂ 'ਚ ਇੰਨੀ ਜਾਨ ਹੁੰਦੀ ਸੀ ਕਮਲ।
ਸਹੀ ਗੱਲ ਆ।
ਮੈਂ ਆਪਦੇ ਅੱਖੀਂ ਦੇਖਿਆ ਹੋਇਆ, ਇਹਨਾਂ ਨੇ ਤੌੜੇ ਰਿੜਕਣੇ, ਘਿਓ ਦੇ ਭਰੇ ਹੁੰਦੇ, ਉਹ ਬਲਦਾਂ ਨੂੰ ਘਿਓ ਤੇ ਘਰ ਦਾ ਗੁੜ ਪਾਉਂਦੇ ਹੁੰਦੇ।
ਠੀਕ ਹੈ।
ਅਸੀਂ ਆਪ ਘਲਾੜੇ ਦੇ ਉੱਤੋਂ, ਸਾਡੇ ਪਿੰਡ 3 ਘਲਾੜੇ ਹੁੰਦੇ ਸੀ, ਰਸ ਲੈ ਕੇ ਆਉਂਦੇ ਹੁੰਦੇ।
ਠੀਕ ਹੈ। ਹੂੰ।
ਅਸੀਂ ਕਹਿੰਦੇ ਬਾਈ ਕੱਲ ਨੂੰ ਸਾਡੀ ਵਾਰੀ ਹੈ ਤੇ ਵੀ ਸਾਨੂੰ ਅੱਜ ਨਾਲ ਤਾਂ ਤੱਤਾ ਗੁੜ ਦੇ ਦਿਓ, ਨਾਲੇ ਸਾਨੂੰ ਰਸ ਦੇ ਦਿਓ।
ਹੂੰ। ਹੂੰ।
ਹੁਣ ਤੂੰ ਐਂ ਦੇਖ ਲੈ ਵੀ 10-15 ਰੁਪਏ ਦਾ ਰਸ ਦਾ ਗਲਾਸ ਹੈ, ਗੁੜ ਕੌਣ ਦੇ ਦੂਗਾ ਕਿਸੇ ਨੂੰ ਨਾ।
ਰਸ ਦੇ ਦਿਓ। ਗੁੜ ਕੌਣ ਦੇ ਦੂਗਾ? ਨਹੀਂ, ਸਹੀ ਗੱਲ ਆ।
ਅਸੀਂ ਐਡੇ ਐਡੇ ਡੋਲੂ ਗੁੜ ਦੇ ਭਰਾ ਲਿਆਉਂਦੇ, ਰਸ ਦੇ 3-3 4-4 ਕਿੱਲੋ ਦੇ ਕੇਨੀਆਂ ਭਰਾ ਲੈਂਦੇ, ਕੋਈ ਜਵਾਬ ਨਹੀਂ ਦਿੰਦਾ ਸੀਗਾ।
ਠੀਕ ਹੈ। ਠੀਕ ਹੈ।
ਕਿਉਂ ਇਹ ਚੀਜ਼ਾਂ ਆਮ ਸੀਗੀਆਂ, ਇੱਕ ਲੋਕਾਂ ਦੇ ਦਿਲ ਵੱਡੇ ਸੀ।
ਹੂੰ। ਠੀਕ ਹੈ।
ਹਾਂ,
ਇਹ ਜਿਵੇਂ ਮੈਸਾਂ ਨਾਲ ਆਪਾਂ ਬੱਕਰੀਆਂ ਵੀ ਰੱਖੀਆਂ ਨਾ, ਬੱਕਰੀਆਂ ਦਾ ਵੀ ਆਪਾਂ ਨੂੰ ਤਾਂ ਬਹੁਤ ਉਹ ਹੋਊਗਾ, ਫਾਇਦਾ ਹੋਊਗਾ ਨਾ।
ਉਹ ਦੇਖ, ਡੈਡੀ ਨੂੰ ਪੁੱਛ ਕਿੰਨੇ ਕਿਲੋਮੀਟਰ ਤੁਰ ਕੇ ਆਇਆ ਅੱਜ।
ਠੀਕ ਹੈ।
ਰੋਜ਼ ਜਾਂਦੇ ਨੇ ਉਹ, ਗੋਡੇ ਕਿਵੇਂ ਦੁਖਣਗੇ ਪਹਿਲਾਂ ਮੈਨੂੰ ਐਂ ਦੇਖ, ਡੈਡੀ ਸਵੇਰੇ 9 ਵਜੇ ਜਾਂਦਾ, ਹੁਣ ਇਹ 7 ਵਜੇ ਆਏ ਨੇ ਬੱਕਰੀਆਂ ਲੈ ਕੇ।
ਹੂੰ। ਠੀਕ ਹੈ।
ਇਹ 5-5 ਕਿਲੋਮੀਟਰ ਲੰਘ ਜਾਂਦੇ ਨੇ ਬੱਕਰੀਆਂ ਲੈ ਕੇ।
ਠੀਕ ਹੈ। ਠੀਕ ਹੈ।
ਜਾਂ ਡੈਡੀ ਤੋਂ ਪੁੱਛ ਕੇ ਅੱਜ ਕਿੰਨੇ ਕਿਲੋਮੀਟਰ ਜਾ ਕੇ ਆਏ ਨੇ, ਕਿੱਥੇ ਕਿੱਥੇ ਜਾ ਕੇ ਆਏ ਨੇ।
ਹਾਂ। ਹੋਰ ਜੀ ਕਿਵੇਂ ਹੋ? ਅੱਜ ਕਿੰਨੇ ਕਿਲੋਮੀਟਰ ਕੱਢਤਾ ਹੋਈ? 10 ਕਿਲੋਮੀਟਰ। ਠੀਕ ਹੈ, ਫਿਰ ਤਾਂ ਬਹੁਤ ਵਾਟ ਹੋ ਜਾਂਦੀ ਹੈ ਨਾ। ਠੀਕ ਹੈ। ਆ ਬੱਕਰੀਆਂ ਨੇ ਜੀ।
ਇਹਨਾਂ ਨੂੰ ਇੱਧਰ ਜਗ੍ਹਾ ਬਣਾ ਰਹੇ ਨੇ ਹੁਣ, ਇਹ ਥੋੜੇ ਕਿਤੇ ਦਿੱਕਤ ਆ ਗਈ ਜਗ੍ਹਾ ਦੀ, ਉਧਰ ਵਾੜੀਆਂ ਨੇ ਹੁਣ ਵੀ ਕਿਉਂ ਆਇਆ ਮੀਂਹ ਕਣੀ ਆ ਜੇ ਫਿਰ ਔਖਾ ਗਾ, ਇਹ ਫਿਰ ਵੜਦੀਆਂ ਨੇ ਕਿ ਭੱਜ ਲੈਂਦੀਆਂ ਨੇ ਬਾਹਰ, ਮੇਮਣੇ ਨੇ ਛੋਟੇ।
ਹਾਂ, ਸਹੀ ਗੱਲ ਆ।
ਹੁਣ ਆਹ ਢਾਹ ਕੇ ਬਾਅਦ ਥੋੜੇ ਦਿਨਾਂ ਚ ਆਪਾਂ ਤਿਆਰ ਕਰ ਦਾਂਗੇ ਫਿਰ ਗਰਮੀ ਵਾਸਤੇ।
ਅੱਜ 10 ਕਿਲੋਮੀਟਰ ਕੱਢਤਾ ਅੱਜ, ਦੇਖੋ ਕਿੰਨੀ ਵਾਰ।
ਫਿਰ ਇਹਨਾਂ ਦੇ ਗੋਡੇ ਕਿਵੇਂ ਦੁਖਣਗੇ ਪਹਿਲਾਂ ਮੈਨੂੰ ਐਂ ਦੱਸ।
ਨਾ ਸਹੀ ਗੱਲ ਆ।
ਹੁਣ ਇਹਨਾਂ ਨੇ ਮੰਨ ਲਓ ਵੀ ਦੁੱਧ ਪੀਣਾ, ਦਹੀਂ ਖਾਣੀ ਆ, ਘਰ ਦੀ ਖੁਰਾਕ ਆ ਗਈ, ਠੀਕ ਆ ਵੀ ਫਿਰ ਉਹ ਜਦੋਂ ਹੁਣ ਆਪਾਂ ਕੰਮ ਤਾਂ ਕਰਨਾ ਨੀ, ਗੋਡੇ ਤਾਂ ਦੁਖਣਗੇ, 24 ਘੰਟੇ ਬੈਠਿਆ ਰਹਿਣਾ, ਤਲੀਆਂ ਚੀਜ਼ਾਂ ਖਾਣੀਆਂ ਨੇਗੀਆਂ, ਇਹ ਚੀਜ਼ ਆ।
ਦੁਖਣਗੇ। ਹੂੰ, ਸਹੀ ਗੱਲ ਆ। ਵੈਸੇ ਵੀ ਜਿਵੇਂ ਲੋਕ ਆਹ Dairyfarm ਦੇ ਨਾਲ ਨਾਲ ਬੱਕਰੀਆਂ ਦੇ ਵੀ ਕਰ ਸਕਦੇ ਆ ਹਨਾ, ਇਹ ਤਾਂ ਕੋਈ ਉਹ ਨਹੀਂ।
ਸਾਰਾ ਕਿੱਤਾ ਕਮਲ ਸਾਰਾ ਕਰ ਸਕਦੇ, ਪਰ ਮਿਹਨਤ ਕਰਨ ਵਾਲਾ ਬੰਦਾ ਹੋਣਾ ਚਾਹੀਦਾ ਨਾ।
ਹੋਣਾ ਚਾਹੀਦਾ, ਮਿਹਨਤ ਨਾਲ ਹੀ ਆ ਸਾਰਾ ਕੁਝ ਜੇ।
ਕਮਲੇ ਚਮੜੀ ਦਾ ਕਰਨਾ ਕੀ ਆ, ਪਹਿਲਾਂ ਮੈਨੂੰ ਐਂ ਦੱਸ। ਠੀਕ ਆ, ਜਿਹੜੇ ਹੁਣ ਚਲੋ ਆਪਾਂ ਮਾੜਾ ਨੀ ਕਿਸੇ ਨੂੰ ਵੀ ਨੀ ਕਹਿੰਦੇ, ਵਿੱਚ ਲੋਕ ਇਹ ਦੇਹ ਨੂੰ ਐ ਸੰਭਾਲ ਸੰਭਾਲ ਰੱਖਦੇ ਨੇ, ਹਾਏ ਮੇਰੇ ਹੱਥ, ਹਾਏ ਮੇਰੇ ਪੈਰ, ਇਹ ਤਾਂ ਇੱਕ ਦਿਨ ਸਵਾਹ ਹੀ ਹੋ ਜਾਣਾ, ਸਵਾਹ ਹੋ ਜਾਣਾ।
ਇਹ ਵੀ ਗੱਲ ਆ। ਹਾਂ, ਸਵਾਈ ਹੋ ਜਾਣਾ। ਨਹੀਂ ਇਹ ਤਾਂ ਗੱਲ ਸਹੀ ਗੱਲ ਆ।
ਠੀਕ ਆ, ਫਿਰ ਆਪਣੇ ਬੱਚੇ ਕਹਿੰਦੇ ਨੇ ਵੀ ਤੂੰ ਸਾਡੇ ਲਈ ਕੀ ਕੀਤਾ, ਬੁਢਾਪਾ ਤਾਂ ਆਉਣਾ ਹੀ ਆ।
ਹੂੰ।
ਫਿਰ ਉਹ ਕੱਲ ਨੂੰ ਕਹਿਣਗੇ ਤੁਸੀਂ ਸਾਡੇ ਲਈ ਕੀ ਕੀਤਾ। ਆਪਾਂ ਨੂੰ ਤਾਂ ਆਪਾਂ ਤਾਂ ਉਹਨਾਂ ਲਈ ਇਹ ਇੱਕ ਕਿੱਤਾ ਬਣਾਤਾ, ਤਿਆਰ ਕਰਤਾ ਹਨਾ, ਹੁਣ ਅੱਗੇ ਸਾਂਭਣਾ ਉਹਨਾਂ ਦੀ ਮਰਜ਼ੀ ਆ।
ਕੀ ਕੀਤਾ। ਹੂੰ।
ਆਪਾਂ ਸਿੱਖਿਆ ਤਾਂ ਪਰ ਇਹੀ ਦਿੰਦੇ ਆ ਵੀ ਤੁਸੀਂ ਇਹ ਕਿੱਤਾ ਕਰੋ, ਇਹ ਕਾਰੋਬਾਰ ਅਸੀਂ ਤਾਂ ਤੁਹਾਨੂੰ ਬਣਾ ਕੇ ਦੇਤਾ, ਤੁਸੀਂ ਤਾਂ ਬਣਿਆ ਬਣਾਇਆ ਸਾਂਭਣਾ ਹਨਾ, ਸਾਂਭਣਾ ਗਾ।
ਹੂੰ। ਇਹ ਤਾਂ ਉਹ ਗੱਲ ਆ ਵੀ ਹਾਂ ਸਾਂਭਣਾ ਵੀ ਜਿਵੇਂ ਆਪਾਂ ਅੱਗੇ ਲੋਕ ਕਹਿੰਦੇ ਪੁਰਖ ਆਪਣੇ ਬਜ਼ੁਰਗਾਂ ਦੀ ਜ਼ਮੀਨ ਜਾਇਦਾਦ ਆਪਾਂ ਸਾਂਭਦੇ ਹਾਂ ਹਨਾ, ਵਿੱਚ ਤਾਂ ਲੋਕ ਸਾਂਭ ਜਾਂਦੇ, ਵਿੱਚ ਲੋਕ ਵੇਚ ਜਾਂਦੇ।
ਹਾਂ
ਇਹ ਤਾਂ ਉਹ ਚੀਜ਼ ਹੋ ਗਈ ਵੀ ਆਪਣੇ ਜਵਾਕਾਂ ਦਾ ਵੀ ਡਿਪੈਂਡ ਵੀ ਜਾਂ ਤਾਂ ਸਾਂਭ ਲੈਣਗੇ ਜਾਂ ਵੇਚ ਦੇਣਗੇ।
ਵੇਚ। ਇੱਕ ਮੁੰਡੇ ਦੀ ਵੀਡੀਓ ਦੇਖੀ ਆ, ਉਹ ਬੱਕਰੀਆਂ ਦਾ ਕੰਮ ਕਰਨ ਲੱਗਿਆ ਗਾ, ਉਹਦਾ ਡੈਡੀ ਮਤਲਬ ਗੌਰਮੈਂਟ ਜੋਬ ਕਰਦਾ, ਭੋਲਾ ਜਿਹਾ ਮੁੰਡਾ ਉਹ।
ਹਾਂ। ਹਾਂ, ਮੈਂ ਦੇਖਿਆ।
ਉਹ ਕਹਿੰਦਾ ਮੈਨੂੰ ਕੱਪੜਿਆਂ ਦਾ ਸ਼ੌਂਕ ਨਹੀਂ ਹੈਗਾ ਵੀਰੇ, ਠੀਕ ਹੈ। ਉਹ ਇੰਨਾ ਸੋਹਣਾ ਬੋਲਦਾ ਮੁੰਡਾ, ਕਹਿੰਦਾ ਵੀ ਕੋਈ ਉਹ ਕਹਿੰਦੇ ਵੀ ਤੂੰ ਫਿਰ ਪੜ੍ਹਾਈ ਚ ਨਲਾਇਕ ਨਲੂਕ ਹੋਵੇਂਗਾ, ਕਹਿੰਦਾ ਨਹੀਂ ਵੀਰੇ, 7 ਬੈਂਡ ਆਏ ਹੋਏ ਨੇ ਮੇਰੇ, ਵੀ ਨਾਨ ਮੈਡੀਕਲ ਨਾਲ ਮੈਂ ਪੜ੍ਹਾਈ ਕੀਤੀ ਹੋਈ ਆ।
ਹਾਂ। ਹਾਂ, ਪੜ੍ਹਾਈ ਕੀਤੀ ਹੋਈ ਆ।
ਤੇ ਉਹੀ ਚੀਜ਼ ਹੁੰਦੀ ਆ ਵੀ ਜਦੋਂ ਹੁਣ ਮੰਨ ਲਾ ਆਪਣੇ ਬੱਚੇ ਨੇਗੇ, ਤੁਸੀਂ ਹੋ, ਇਹ ਚੀਜ਼ਾਂ ਦੇਖਦੇ ਹੋ, ਮੇਮਣਿਆਂ ਨਾਲ ਤੁਹਾਨੂੰ ਲਗਾਅ ਗਾ ਨਾ, ਪਿਆਰ ਆ ਤੁਹਾਨੂੰ, ਤੁਸੀਂ ਦੇ ਆਪਣੇ ਆਪ ਪਿਆਰ ਬਣ ਜਾਂਦਾ।
ਹਾਂ। ਹੂੰ। ਪਿਆਰ ਬਣ ਜਾਂਦਾ।
ਜਦੋਂ ਆਪਾਂ ਕਹਾਂਗੇ ਨਾ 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 ਤੂੰ ਇਹ ਕੰਮ ਨਾ ਕਰੀ, ਮੈਂ ਦਾ ਸੰਗਲ ਨਾ ਖੋਲੀ, ਤੇਰੇ ਸੱਟ ਲੱਗੂਗੀ, ਫੇਰ ਕੀ ਹੁੰਦਾ, ਸੱਟ ਲੱਗੂ, ਡੇਗ ਡੇਗ ਹੀ ਸਵਾਰ ਹੁੰਦੇ ਨੇ।
ਹੂੰ।
ਆਪਣੇ ਬੱਚਿਆਂ ਨੂੰ ਇਹ ਚੀਜ਼ਾਂ 'ਚ ਪਿਆਰ ਪਾਓ,
ਸਵਾਰ ਹੁੰਦੇ ਨੇ। ਨਹੀਂ ਸਹੀ ਗੱਲ ਆ।
ਠੀਕ ਆ, ਪੜ੍ਹਾਈ ਵੀ ਕਰਾਓ ਤੇ ਨਾਲ ਨਾਲ ਇਹ ਕਿੱਤੇ ਦੇ ਨਾਲ ਵੀ ਪਿਆਰ ਪੈਣਾ ਚਾਹੀਦਾ।
ਪੈਣਾ ਚਾਹੀਦਾ ਫੇਰ ਹੀ ਅੱਗੇ ਜਾ ਕੇ।
ਹੂੰ।
ਹੁਣ ਆਪਣੇ ਅੱਜ ਕੱਲ੍ਹ ਦੇ ਜਵਾਕ ਤਾਂ ਸਹੂਲਤ ਹੀ ਬਹੁਤ ਹੋ ਰਹੇ ਨੇ, ਕੰਮ ਹੀ ਨਹੀਂ ਕਰ ਸਕਦੇ।
ਬਾਲੇ ਏਸੀ ਤੋਂ ਬਿਨਾਂ ਕੋਈ ਜਵਾਕ ਰਹਿ ਰਿਹਾ ਹਨਾ?
ਨਹੀਂ ਰਹਿ ਰਿਹਾ।
ਤੇ ਬਾਕੀ ਤਲੀਆਂ ਚੀਜ਼ਾਂ ਤੋਂ ਬੱਚਿਆਂ ਨੂੰ ਰੋਕ ਕੇ ਰੱਖੋ।
ਹੂੰ
ਪਰਹੇਜ਼ ਬਿਲਕੁਲ ਹੀ, ਬਰਗਰ, ਕੁਲਚਾ ਕੁਛ ਵੀ ਨਾ ਦਿਓ। ਲੀਵਰ ਦੀ ਪ੍ਰੋਬਲਮ ਆ ਰਹੀ ਹੈ ਬੱਚਿਆਂ ਨੂੰ ਇਹ ਚੀਜ਼ਾਂ ਨਾਲ।
ਹੂੰ ਸਹੀ ਗੱਲ ਆ।
ਦੁੱਧ ਦਹੀਂ ਵੱਧ ਤੋਂ ਵੱਧ ਬੱਚਿਆਂ ਨੂੰ ਦਿਓ। ਵੀ ਤੁਸੀਂ ਰੇਟ ਨਾ ਦੇਖੋ, ਜੇ 5 ਰੁਪਏ ਤੁਸੀਂ ਮਹਿੰਗਾ ਦੇ ਰਹੇ ਹੋ, ਪਰ ਤੁਹਾਡਾ ਸਰੀਰ ਮਿੱਟੀ ਹੋ ਰਿਹਾ ਇਹ ਚੀਜ਼ਾਂ ਨਾਲ, ਖਤਮ ਹੋ ਰਿਹਾ ਤੁਹਾਡਾ ਸਰੀਰ।
ਹੂੰ ਮਿੱਟੀ ਹੋ ਰਿਹਾ, ਖਤਮ ਹੋ ਰਿਹਾ ਹੈਗਾ।
ਹਾਰਟ ਦੀ ਪ੍ਰੋਬਲਮ ਕਿੰਨੀ ਵੱਧ ਰਹੀ ਹੈ ਹੁਣ, ਹਨਾ। ਉਹ ਖਾਣੇ ਆਪਾਂ ਹੁਣ ਜਿਵੇਂ ਬਜ਼ੁਰਗਾਂ ਨੂੰ ਪੁੱਛ ਲੈਂਦੇ ਆ ਵੀ ਬੇਬੇ ਜਾਂ ਬਾਪੂ ਵੀ ਇਹ ਕਿਉਂ ਦਿੱਕਤ ਆ ਰਹੀਆਂ ਨੇ, ਉਹ ਕਹਿੰਦੇ ਨੇ ਪੁੱਤ ਵੀ ਸਾਡੇ ਵੇਲੇ ਹਨਾ ਖਾਣ ਪੀਣ ਵਧੀਆ ਸੀ, ਹੁਣ ਦੇ ਜਵਾਕ ਤਲੀਆਂ ਚੀਜ਼ਾਂ ਤੇ ਲੱਗ ਗਏ ਤਾਂ ਇਹ ਬਿਮਾਰੀਆਂ ਵੱਧ ਗਈਆਂ।
ਹੂੰ, ਬਹੁਤ ਜ਼ਿਆਦੇ ਅੱਜ ਕੱਲ੍ਹ ਤਾਂ ਅਟੈਕ ਹੀ ਬਹੁਤ ਆ ਰਹੇ ਨੇ। ਹੂੰ। ਵਧੀਆ ਸੀ। ਹੁਣ ਤਾਂ ਹਰ ਇੱਕ ਬੰਦੇ ਦਾ ਖੂਨ ਵੀ ਗਾੜਾ ਹੈਗਾ, ਹਰੇਕ ਨੂੰ ਅਟੈਕ ਆ ਰਿਹਾ ਹੈਗਾ, ਕਿੰਨੀ ਪ੍ਰੋਬਲਮ।
ਗੱਲ ਵੀ ਸੱਚੀ ਆ। ਦੂਜੀ ਗੱਲ ਕਮਲ ਇਹ ਦੇਖ, ਪਹਿਲਾਂ ਆਪਣੀਆਂ ਮਾਵਾਂ ਜਦੋਂ ਆਪਾਂ ਕੋਠਿਆਂ ਤੇ ਪੈਂਦੇ ਹੁੰਦੇ ਹਨਾ, ਚਲੋ ਅੱਜ ਤੋਂ ਮੰਨ ਕੇ ਚਲੋ 10-15 ਸਾਲ ਪਹਿਲਾਂ, 16 ਸਾਲ ਪਹਿਲਾਂ ਮਿੱਟੀ ਦਾ ਤੇਲ ਆਮ ਹੁੰਦਾ ਸੀਗਾ।
ਹੂੰ
ਮੇਰੀ ਮੰਮੀ ਸਾਡੇ ਮੂੰਹ ਤੇ ਕੀ ਬਾਹਾਂ ਤੇ ਮਿੱਟੀ ਦਾ ਤੇਲ ਲਾ ਦਿੰਦੀ, ਮੱਛਰ ਨੇੜੇ ਨਹੀਂ ਸੀ ਆਉਂਦਾ।
ਹੂੰ ਹੂੰ ਸਹੀ ਆ।
ਹੁਣ ਜਵਾਕ ਏਸੀਆਂ 'ਚ ਪੈਂਦੇ ਨੇ, ਬਾਹਰ ਕਿਸੇ ਨੇ ਨਿਕਲਣਾ ਨਹੀਂ।
ਹੂੰ
ਠੀਕ ਆ, ਟਾਈਮ ਦਾ ਵੀ ਬਹੁਤ ਫਰਕ ਪੈ ਗਿਆ। ਹੁਣ ਅੱਜ ਕੱਲ੍ਹ ਕੋਈ ਕੰਮ ਕਰਕੇ ਰਾਜੀ ਨਹੀਂ, ਲੁੱਟਾਂ ਖੋਹਾਂ ਜ਼ਿਆਦਾ ਵੱਧ ਗਈਆਂ, ਜਾਂ ਬਹੁਤ ਜ਼ਿਆਦਾ ਵੱਧ ਗਈਆਂ ਹੁਣ।
ਹੂੰ ਤੇ ਬਾਈ ਬਣ ਕੇ ਤੁਸੀਂ ਇਹ ਨਾ ਸਮਝ
ਬਾਈ ਆਪਦੀ ਮਿਹਨਤ ਕਰਕੇ ਖਾਓ, ਠੀਕ ਆ, ਘਾਟੇ ਵਾਧੇ ਤਾਂ ਜ਼ਿੰਦਗੀ 'ਚ ਚੱਲਦੀ ਰਹਿੰਦੇ ਨੇ, ਨਾਲ ਕਿਸੇ ਦੇ ਕੁਛ ਜਾਣਾ ਨਹੀਂ।
ਚੱਲਦੇ ਰਹਿੰਦੇ ਨੇ।
ਮਿਹਨਤ ਕਰੋ, ਦਸਾਂ ਨੌਂ ਦੀ ਮਿਹਨਤ ਕਰਕੇ ਹਨਾ।
ਹੂੰ ਤੇ ਬਾਈ ਬਣ ਕੇ ਤੁਸੀਂ ਇਹ ਨਾ ਸਮਝੋ ਹਨਾ ਵੀ ਅੱਜ ਕੋਈ ਮੈਸਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਇਹ ਵੀ ਆਪਣੀਆਂ ਮਤਲਬ ਐਦਾਂ ਮੰਨ ਲਓ ਵੀ ਪੁਰਾਣੀਆਂ ਯਾਦਾਂ ਨੇ ਹਨਾ, ਵੀ ਲੋਕ ਜਿਹੜੇ ਭੁੱਲਣ ਲੱਗ ਗਏ, ਸੋ ਤੁਹਾਨੂੰ ਇਹਨਾਂ ਬਾਰੇ ਵੀ ਅਸੀਂ ਦੱਸ ਰਹੇ ਹਾਂ ਹਨਾ।
ਮੈਨੂੰ ਕਮਲੇ ਸਾਰੀਆਂ ਚੀਜ਼ਾਂ ਨੇ ਪਹਿਲਾਂ ਤੋਂ ਹੀ ਪਿਆਰ ਸੀ ਨਾ। ਚਲੋ ਮੰਨ ਕੇ ਚਲੋ ਅੱਜ ਕੱਲ੍ਹ ਦੀਆਂ ਕੁੜੀਆਂ ਤੁਸੀਂ ਪੁੱਛ ਲਿਓ ਵੀ ਚਰਖੇ ਤੇ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਵੀ ਗਲੋਟਾ ਕੀ ਹੁੰਦਾ ਨਾ, ਉਹ ਪੂਣੀ ਵੀ ਨਹੀਂ ਕੱਤ ਸਕਦੀਆਂ।
ਹਾਂ ਹਾਂ, ਨਹੀਂ ਕਰ ਆਉਂਦੇ ਨੇ।
ਮੈਨੂੰ ਇਹ ਸਾਰੇ ਕੰਮ ਆਉਂਦੇ ਨੇ, ਚਰਖਾ ਵੀ ਕੱਤਣਾ ਆਉਂਦਾ ਮੈਨੂੰ। ਪਹਿਲਾਂ ਦੇਖ ਆਪਣੀਆਂ ਜਿਹੜੀਆਂ ਮਾਵਾਂ ਹੁੰਦੀਆਂ ਨਾ, ਧੀਆਂ ਦਾ ਦਾਜ ਤਿਆਰ ਕਰਦੀਆਂ, ਦਰੀਆਂ ਬਣਾਉਂਦੀਆਂ।
ਹਾਂ।
ਮੇਰੇ ਕੋਲ ਇੰਨੀਆਂ ਸੋਹਣੀਆਂ ਦਰੀਆਂ ਪਈਆਂ ਨੇਗੀਆਂ, ਬਹੁਤ ਸੋਹਣੀਆਂ।
ਹੂੰ
ਆਪਾਂ ਦਿਖਾਵਾਂਗੇ ਇਹ ਚੀਜ਼ਾਂ ਸਾਰੀਆਂ ਦਿਖਾਵਾਂਗੇ ਜੋ ਆਪਣੇ ਵਿਰਸੇ ਦੀਆਂ ਨੇ ਇੱਕ ਦਿਨ। ਉਹ ਚਰਖੇ ਵੀ ਮੇਰੇ ਉੱਪਰ ਰੱਖੇ ਪਏ ਨੇਗੇ, ਇੱਕ ਦਾਦੀ ਦਾ, ਇੱਕ ਮੰਮੀ ਦਾ ਗਾ।
ਠੀਕ ਹੈ। ਹੂੰ, ਠੀਕ ਹੈ।
ਤੇ ਉਹ ਆਪਾਂ ਕੱਢ ਕੇ ਰੂੰ ਲਿਆਵਾਂਗੇ। ਹੁਣ ਰੂੰ ਵੀ ਖਤਮ ਹੋ ਗਈ ਕਮਲ।
ਖਤਮ ਹੋ ਗਈ, ਹੁਣ ਤਾਂ ਹੈ ਹੀ ਨਹੀਂ ਰੂੰ।
ਅੱਗੇ ਪਤਾ ਕੀ ਹੁੰਦਾ, ਲੋਕ ਨਰਮਾ ਬੀਜਦੇ, ਕਪਾਹ ਬੀਜਦੇ ਹੁੰਦੇ, ਉਹ ਚ ਮੰਨ ਕੇ ਚੱਲ ਕਨਾਲ ਦੋ ਕਨਾਲਾਂ ਬੁੜੀਆਂ ਨੇ ਇਹ ਕਹਿ ਦੇਣਾ ਵੀ ਭਾਈ ਅਸੀਂ ਬਿਸਤਰੇ ਬਣਾਉਣੇ ਨੇ, ਸਾਨੂੰ ਕਪਾਹ ਜ਼ਰੂਰ ਚਾਹੀਦੀ ਹੈ।
ਹੂੰ ਕਪਾਹ ਜ਼ਰੂਰ ਚਾਹੀਦੀ ਆ।
ਉਹ ਜ਼ਰੂਰ ਹੁੰਦੀ ਸੀਗੀ। ਹੁਣ ਤਾਂ ਉਹ ਚੀਜ਼ਾਂ ਖਤਮ ਹੋ ਗਈਆਂ, ਕੋਈ ਖੇਤ ਤਾਂ ਜਾਂਦਾ ਨਹੀਂ ਹੈਗਾ, ਕੋਈ ਬੁੜੀ ਨਹੀਂ ਜਾਂਦੀ।
ਨਹੀਂ ਜਾਂਦਾ ਗਾ।
ਅੱਗੇ ਰੋਟੀ ਲੈ ਕੇ ਜਾਂਦੀਆਂ ਹੁੰਦੀਆਂ ਖੇਤ ਬੁੜੀਆਂ, ਹੁਣ ਤਾਂ ਅਗਲਾ ਘਰੋਂ ਟਿਫਨ ਚ ਪਾ ਦਿੰਦਾ।
ਹੂੰ ਸਹੀ ਗੱਲ ਆ।
ਸੱਚਾਈ ਹੈ ਇਹ। ਵੀਰ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਨੇ ਹਨਾ।
ਹਾਂ। ਹੂੰ ਹੂੰ ਜੇ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਸਾਨੂੰ।
ਤੇ ਵੀ ਤੁਸੀਂ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਮੇਰਾ ਵੀਰ ਬਣ ਕੇ। ਪਰ ਤੁਸੀਂ ਪਿਆਰ ਬਹੁਤ ਕਰਦੇ ਹੋ ਜਦੋਂ ਤੁਸੀਂ ਕਮਲੀਏ ਭੈਣੇ ਹਨਾ, ਜਾਂ ਕੋਈ ਆਂਟੀ ਕਹਿੰਦੀ ਆ ਮੇਰੀ ਧੀ।
ਹਾਂ।
ਤੇ ਮੈਂ ਤੁਹਾਨੂੰ ਰੀਅਲ 'ਚ ਦੱਸਾਂ, ਅਸੀਂ ਦੋ ਸਿਸਟਰ ਹੀ ਆ, ਮੇਰੇ ਭਰਾ ਨਹੀਂ ਹੈਗਾ। ਤੇ ਮੈਨੂੰ ਬਾਹਲਾ ਵਧੀਆ ਲੱਗਦਾ ਵੀ, ਪਰ ਹੁਣ ਮੈਨੂੰ ਕਮਲ ਐ ਵੀ ਖੁਸ਼ੀ ਹੈ ਨਾ ਵੀ ਮੇਰੇ ਭਰਾ ਬਹੁਤ ਬਣ ਗਏ, ਮੇਰੀਆਂ ਮਾਵਾਂ ਵੀ ਬਹੁਤ ਨੇ, ਮੇਰੀਆਂ ਭੈਣਾਂ ਵੀ ਬਹੁਤ ਨੇ।
ਹੂੰ ਹੂੰ ਨਹੀਂ ਸਹੀ ਗੱਲ ਆ।
ਤੁਹਾਡਾ ਦਿਲੋਂ ਧੰਨਵਾਦ ਆ ਵੀਰੇ, ਤੁਸੀਂ ਮੈਨੂੰ ਭੈਣ ਕਹਿੰਦੇ ਹੋ ਨਾ।
ਨਹੀਂ ਸਹੀ ਗੱਲ ਆ।
ਤੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ, ਬਹੁਤ ਧੰਨਵਾਦ ਆ ਤੁਹਾਡਾ।
ਹੂੰ।
ਤੁਸੀਂ ਮੈਨੂੰ ਹੋਰ ਵੀ ਕਮੈਂਟ ਕਰਿਆ ਕਰੋ ਨਾ, ਮੈਨੂੰ ਬਾਹਲਾ ਵਧੀਆ ਲੱਗਦਾ। ਮੈਂ ਤੁਹਾਡੇ ਕਮੈਂਟ ਪੜ੍ਹੀ ਜਾਂਦੀ ਹਾਂ। ਰਾਤ ਮੈਂ 11 ਵਜੇ ਤੱਕ ਕਮੈਂਟ ਪੜ੍ਹੀ ਗਈ ਬੇਟੇ, ਮੈਂ ਮੁੜ ਮੁੜ ਪੜ੍ਹੀ, ਜਿਹੜਾ ਮੈਨੂੰ ਵਧੀਆ ਲੱਗਦਾ ਮੈਂ ਦੁਬਾਰੇ ਦੁਬਾਰੇ ਪੜ੍ਹੀ ਜਾਂਦੀ ਹਾਂ ਕਮੈਂਟ।
ਨਹੀਂ, ਚੰਗੀ ਗੱਲ ਆ ਵੀ ਚਲੋ ਹੌਸਲਾ ਮਿਲਦਾ ਨਾ ਇਹ ਚੀਜ਼ਾਂ ਨਾਲ,
ਵੀਰੇ ਹਾਂ, ਹੌਸਲਾ ਮਿਲਦਾ
ਤੇ ਬੰਦੇ ਦਾ ਮਨ ਨਹੀਂ ਟੁੱਟਦਾ ਵੀ ਬੰਦਾ ਕੰਮ ਫਿਰ ਹੋਰ ਉਹਦੇ ਨਾਲ ਕਰਦਾ, ਖੁਸ਼ੀ ਨਾਲ ਕਰਦਾ ਵੀ ਠੀਕ ਆ, ਅੱਗਾ ਬੰਦਾ ਅੱਗੇ ਵੱਧਦਾ।
ਖੁਸ਼ੀ ਨਾਲ ਕੰਮ ਤਾਂ ਮੇਰਾ ਹਨਾ, ਤੇ ਸੋਹਣਾ ਤੁਹਾਨੂੰ ਲੱਗਦਾ ਗਾ, ਤੇ ਬਾਈ ਬਣ ਕੇ ਬਸ ਐਂ ਹੌਸਲਾ ਦਿੰਦੇ ਰਹੋ ਸਾਨੂੰ।
ਹਾਂ ਹਾਂ, ਠੀਕ ਆ।
ਹਾਂ ਮੰਮੀ, ਪਾਣੀ ਗਰਮ ਹੋ ਗਿਆ, ਹੁਣ ਨਹਾ ਕੇ ਆਉਣਾ ਮੈਂ ਵੀ, ਗੁਰਲੀਨ ਨੂੰ ਵੀ ਨਵਾਉਣਾ ਸੀ, ਸਵੇਰ ਦੇ ਨਹਾਤੇ ਵੀ ਨੀ, ਮੈਨੂੰ ਬੁਖਾਰ ਹੋਇਆ ਪਿਆ।
ਚਲੋ ਜੀ, ਹੁਣ ਤੁਹਾਨੂੰ ਆਪਾਂ ਮਿਲਦੇ ਹਾਂ ਕੱਲ ਨੂੰ ਕੋਈ ਬਣਾਉਣੇ ਆ।
ਜਿਵੇਂ ਹੋਰ ਵੀਰੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ, ਐ ਨਾ ਕਹੀ ਜਾਓ ਵੀ ਮੈਂ ਐਂ ਵੀਡੀਓ ਪਾਈ ਜਾਂਦੇ ਨੇ ਨਾ। ਚਲੋ ਮੈਨੂੰ ਤਾਂ ਇਹ ਖੁਸ਼ੀ ਹੁੰਦਾ ਬਈ ਜੇ ਕੋਈ ਕਮੈਂਟ ਕਰਕੇ ਪੁੱਛਦਾ ਵਿਚਾਰਾ ਹਨਾ, ਆਪਾਂ ਜਵਾਬ ਦੇ ਦਿੰਦੇ ਆ ਉਹਨੂੰ ਗੱਲ ਦਾ। ਵੀ ਆਪਾਂ ਇਹ ਨਹੀਂ ਕਹਿੰਦੇ ਵੀ ਅਸੀਂ ਬਾਹਲੇ ਵੱਡੇ ਆ ਜਾਂ ਸਾਨੂੰ ਬਾਹਲੀ ਨੌਲੇਜ ਆ, ਸਾਨੂੰ ਵੀਰੇ ਕੁਛ ਵੀ ਨੌਲੇਜ ਨਹੀਂ ਹੈਗੀ, ਜਿੰਨੀ ਕੁ ਬਾਹਲੇ ਪਿੱਛੇ ਆ ਵੀਰੇ, ਜਿੰਨੀ ਕੁ ਸਾਨੂੰ ਨੌਲੇਜ ਹੈਗੀ ਆ ਨਾ ਅਸੀਂ ਦੱਸੀ ਜਾਂਦੇ ਆ ਤੁਹਾਨੂੰ।
ਹਾਂ ਹਾਂ, ਹਜੇ ਤਾਂ ਅਸੀਂ ਬਹੁਤ ਪਿੱਛੇ ਆਂਗੇ। ਹਾਂ, ਦੱਸੀ ਜਾਂਦੇ ਆਂਗੇ।
ਵੀਰ ਬਣ ਕੇ ਸਾਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ, ਭਰਾ ਬਣ ਕੇ, ਭੈਣ ਬਣ ਕੇ, ਮੈਨੂੰ ਖੁਸ਼ੀ ਮਿਲਦੀ ਆ ਨਾ ਇਹ ਚੀਜ਼ਾਂ 'ਚ।
ਹਾਂ, ਸਹੀ ਗੱਲ ਆ। ਠੀਕ ਆ, ਤੇ ਆ ਹੁਣ ਤਾਂ ਸਾਫ ਸਫਾਈ ਹੋ ਗਈ ਅੱਜ।
ਧੰਨਵਾਦ ਵੀਰੇ। ਹਾਂ, ਮੈਂ ਪੱਖੇ ਲਾ ਲਾ ਕੰਮ।
ਲਾ ਦੇ, ਚੱਲੀ ਜਾਂਦੇ ਆ, ਕੁਛ ਤਾਂ ਤੇ ਆ ਰਹਿੰਦੇ ਆ ਕੁਛ।
ਹਾਂ, ਖੰਘ ਨੇ ਤਪਾਤਾ ਮੈਨੂੰ।
ਅਜੇ ਹਨੇਰਾ ਹੋ ਗਿਆ ਆਪਾਂ ਨੂੰ ਥੋੜਾ ਜਿਹਾ।
ਮੇਰਾ ਅੱਜ ਤਾਂ ਮੰਮੀ ਨੇ ਸੁਨੇਹਾ ਨਿਬੇੜਤਾ, ਮੈਂ ਤਾਂ ਇਹਨਾਂ ਦੇ ਵਿੱਚ ਹੀ ਫਿਰਦੀ ਰਹਿੰਦੀ ਹੁੰਦੀ ਹਾਂ।
ਹੂੰ, ਸਹੀ ਗੱਲ ਆ, ਤੂੰ ਤਾਂ 8-9 ਵਜੇ ਨਿਕਲਦੀ ਆ ਬਾਹਰ।
ਹਾਂ, 9 ਵਜੇ ਜਾਂਦੇ ਨੇ ਮੈਨੂੰ। ਰੋਟੀ ਦੇ ਲਾ, ਆਪਾਂ 10 ਵਜੇ 10 ਵਜੇ ਖਾਂਦੇ ਹੁੰਦੇ ਆ, ਫਿਰ ਦੁਬਾਰਾ ਮੈਂ ਘੰਟਾ ਕਮੈਂਟ ਪੜਨ ਤੇ ਲਾ ਦੇਣਾ।
ਠੀਕ ਆ।
ਮੈਨੂੰ ਤਾਂ ਖੁਸ਼ੀ ਇੰਨੀ ਹੁੰਦੀ ਆ ਵੀ ਇਹ ਵੀਡੀਓ 'ਚ ਇੰਨੇ ਸੋਹਣੇ ਕਮੈਂਟ ਕਰੀ ਜਾਂਦੇ ਨੇ, ਬਾਹਲੇ ਸੋਹਣੇ, ਬਾਹਲੇ ਵਧੀਆ ਕਮੈਂਟ।
ਠੀਕ ਆ। ਨਹੀਂ ਹੁੰਦੀ ਆ, ਮੈਨੂੰ ਵੀ ਹੋ ਰਹੀ ਆ ਵੀ ਹਾਂ ਠੀਕ ਆ, ਆਪਣੇ ਸਪੋਰਟ ਕਰ ਰਹੇ ਨੇ।
ਇੱਕ ਮੈਨੂੰ ਹੋਰ ਚੀਜ਼ ਦੀ ਖੁਸ਼ੀ ਹੁੰਦੀ ਆ, ਇੱਕ ਦਿਨ ਕਿਸੇ ਨੇ ਕਿਹਾ ਕਿ ਪਤਾ ਨਹੀਂ ਮੱਝਾਂ ਤੋਂ ਕੀ ਕਰਾਉਣਾ, ਉਹਨੂੰ ਵੇਚੋ ਜੇ ਵੋ ਹਨਾ। ਇੱਕ ਬਾਈ ਕਹਿੰਦਾ ਡੋਲੂ ਚੱਕ ਮੈਂ ਕਮਾ, ਫਿਰ ਮੈਂ ਇਕੱਲੀ ਹੱਸੀ ਜਾਂਦੀ ਆ। ਮੈਨੂੰ ਪਿੰਦਰ ਇੱਕ ਦਿਨ ਕਹਿੰਦੇ ਰਾਤ ਨੂੰ, ਕਹਿੰਦਾ ਹੱਸੀ ਕਿਉਂ ਜਾਂਦੀ ਆ? ਮੈਂ ਦੇਖ ਵੀਰਿਆਂ ਨੇ ਨਾਲ ਦੇ ਨਾਲ ਜਵਾਬ ਦਿੱਤੇ ਹੋਏ ਨੇ ਗੱਲਾਂ ਦੇ। ਉਹ ਕਹਿੰਦੇ ਇੱਕ ਮੱਝ ਰੱਖ ਕੇ ਦੇਖੋ, ਠੀਕ ਆ, ਵੀ ਇਹਨਾਂ ਦੀ ਮਿਹਨਤ ਕਿੰਨੀ ਹੈ।
ਹਾਂ, ਸਹੀ ਗੱਲ ਆ।
ਬਾਈ ਜਦੋਂ ਮਾਰਦੇ ਨੇ ਨਾ ਤੜਕੇ ਤੜਕੇ, ਜਦੋਂ ਆਪਾਂ ਸੁੱਤੇ ਉੱਠ ਕੇ ਚਾਹ ਦੀ ਵੱਟ, ਆਪਣਾ ਚਾਹ ਤੋਂ ਹੀ ਕਹਿੰਦੇ ਦਿਨ ਚੜ੍ਹਦਾ, ਚਾਹ ਤੋਂ ਹੀ ਖਤਮ ਹੁੰਦਾ।
ਹੂੰ, ਖਤਮ ਹੁੰਦਾ।
ਇਹ ਪੂਛ ਇਹੋ ਜਿਹੀ ਮਾਰਦੇ ਨੇ ਥਾਪੜੇ ਵਾਂਗੂ ਮੂੰਹ।
ਹਾਂ, ਬਾਕੀ ਸਵੇਰੇ ਤਾਂ ਮੇਰੇ ਵਰਗੇ ਦਾ ਤਾਂ ਉੱਠਣ ਨੂੰ ਵੀ ਨੀ ਜੀ ਕਰਦਾ।
ਬਾਈ ਹੱਡ ਨਹੀਂ ਜੁੜੇ ਹੁੰਦੇ, ਅਮਲੀਆਂ ਵਾਲਾ ਕੰਮ ਹੁੰਦਾ ਹੈਗਾ ਸਵੇਰੇ ਸਵੇਰੇ, ਕਿਉਂ ਗਾਇਆ ਜਾਂਦਾ ਬੰਦਾ ਨੀਂਦ ਵਿੱਚ ਹੁੰਦਾ ਨਾ।
ਹਾਂ, ਹੁੰਦਾ ਹੈਗਾ, ਸਹੀ ਗੱਲ ਆ।
ਹਾਂ, ਤੇ ਤੁਹਾਨੂੰ ਆਪਾਂ ਸਵੇਰ ਜੋ ਟਾਈਮ ਕੱਢ ਕੇ ਨਾ ਇਹ ਮੁੰਡੇ ਨੂੰ ਉਠਾਉਣਾ ਪਊ ਮੈਨੂੰ ਕਿਤੇ ਕਮਲ ਨੂੰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਬਲੌਗ ਆਪਾਂ ਜ਼ਰੂਰ ਬਣਾਵਾਂਗੇ।
ਚਲੋ ਧੰਨਵਾਦ ਜੀ ਸਾਰਿਆਂ ਦਾ। ਨਾ ਕੋਈ ਨਾ, ਧੰਨਵਾਦ ਜੀ।
ਧੰਨਵਾਦ।